ਹੋਰ ਦਿਖਾਉਂਦੀਆਂ ਤੇ ਜਦੋਂ ਪ੍ਰੈਕਟੀਕਲ ਕਰਦੇ ਆ ਤਾਂ ਉਦੋਂ ਕੁਝ ਹੋਰ ਨਿਕਲਦਾ। ਬੇਟਾ, ਸਾਫ਼ ਕਰਿਓ ਸਾਰੀ ਚੀਜ਼। ਆ ਲਓ, ਇਹ ਚੂੜੀ ਤਿੱਕਰ ਕਿੱਥੋਂ ਕਰੈਕ ਹੋਇਆ, ਇਹ ਚੂੜੀ ਤਿੱਕਰ, ਠੀਕ ਹੈ। ਆਹ ਚੀਜ਼ ਦੇਖੋ ਚੀਜ਼, ਇਹਦੇ ਚ ਖੁਸ਼ਕ ਕਰਕੇ ਇੱਕ ਪਾਊਡਰ ਆਉਂਦਾ ਤੇ ਐਲਫੀ ਆਉਂਦੀ ਹੈ, ਉਹ ਪਾ ਸਕਦੇ ਆ ਤੇ ਬਾਹਰਲੇ ਪਾਸੇ ਐਮਸੀਲ ਲਾ ਸਕਦੇ ਆ। ਹੋਰ ਇਹਦਾ ਕੋਈ ਹੱਲ ਨਹੀਂ, ਨਹੀਂ ਤੇ ਪੱਟ ਪਟਈਆ ਹੀ ਆ। ਤੁਸੀਂ ਦੱਸੋ, ਸਾਰਨਾ ਹੈ ਜਾਂ ਕਰਨਾ ਹੈ?
ਜੇ ਹੁਣ ਤੁਹਾਡਾ ਤੇ ਐਕਸਪੀਰੀਅੰਸ ਕੀ ਕਹਿੰਦਾ ਵੀ ਉਹ ਕਾਮਯਾਬ ਹੋ ਸਕਦਾ?
ਦੇਖੋ ਜੀ, 50-50 ਚਾਂਸ ਹੈ।
ਕਿਉਂਕਿ ਤੁਹਾਡਾ ਤੇ ਇੱਕ ਤਜਰਬਾ। ਓਕੇ।
ਕਿਉਂਕਿ ਬਲੋ ਹੈ।
ਸਹੀ ਹੈ ਜੀ।
ਜਿੱਥੋਂ ਦੀ ਉਹ ਲੀਕੇਜ ਹੈ, ਇਹ ਸਹੀ ਮਾਇਨੇ ਤਾਂ ਬਿਲਕੁਲ ਏਅਰ ਬਬਲ ਵੀ ਨਹੀਂ ਚਾਹੀਦਾ। ਜਿਹੜੀ ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਕਹੀ ਸੀ ਵੀ ਮਿੱਟੀ ਪਾ ਕੇ ਲੱਤ ਲੱਤਣ ਵਾਲੀ ਗੱਲ ਹੈ। ਇਹ ਕਿੰਨਾ ਚਿਰ ਕਾਮਯਾਬ ਰਹਿੰਦਾ, ਕਿੰਨਾ ਘਟਦਾ, ਥੋੜਾ ਬਹੁਤਾ ਆਊਗਾ ਜਾਊਗਾ, ਘਟ ਸਕਦਾ ਜਾਂ ਨਹੀਂ ਘਟ ਸਕਦਾ, ਇਹ ਵੀ ਨਹੀਂ ਪੱਕਾ।
ਮਤਲਬ ਪ੍ਰੋਪਰ ਵੀ।
ਕੀ ਹਾਲ ਹੈ? ਇੱਕ ਛੋਟੀ ਜਿਹੀ ਕੰਸੈਂਟ ਚਾਹੀਦੀ ਬਾਈ ਜੀ ਤੁਹਾਡੀ। ਸਤਿ ਸ਼੍ਰੀ ਅਕਾਲ ਬਾਈ ਜੀ, ਇੱਕ ਕੰਸੈਂਟ ਚਾਹੀਦੀ ਹੈ।
ਹਾਂਜੀ।
ਤੁਸੀਂ ਟੈਂਪਰੇਚਰ ਵਾਲੀ ਸੁੱਚ ਪਵਾਈ ਹੈ।
ਹਾਂਜੀ।
ਇਹਦੇ 'ਚ ਦੋ ਇਸ਼ੂ ਆ ਰਹੇ ਆ, ਕੂਲੈਂਟ ਟੈਂਪਰੇਚਰ ਸੈਂਸਰ ਤੇ ਵਾਹੀਕਲ ਸਪੀਡ ਸੈਂਸਰ।
ਹਾਂਜੀ।
ਠੀਕ ਹੈ ਜੀ, ਇਹਦੀ ਰੇਸ ਵੱਧਦੀ ਘਟਦੀ ਵੀ ਹੈ ਤੇ ਵੱਧ ਵੀ ਰਹਿ ਜਾਂਦੀ ਹੈ।
ਹਾਂਜੀ।
ਠੀਕ ਹੈ ਜੀ, ਅਪ ਐਂਡ ਡਾਊਨ ਵੀ ਹੁੰਦੀ ਹੈ ਤੇ ਅਪ ਵੀ ਰਹਿੰਦੀ ਹੈ।
ਹਾਂਜੀ।
ਮੇਰਾ ਇਹਨਾਂ ਨਾਲ ਇਲੈਕਟ੍ਰੀਕਲ ਚੀਜ਼ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ।
ਸਹੀ ਹੈ ਜੀ।
ਖੜੀ ਗੱਡੀ ਦਾ RPM ਜ਼ਿਆਦੇ ਹੈ ਤੇ ਸਪੀਡੋਮੀਟਰ ਵੀ ਜ਼ਿਆਦੇ ਹੈ।
ਹਾਂਜੀ, ਹਾਂਜੀ।
ਮੈਂ ਇਕੱਲਾ ਬਲੋ ਵਾਲਾ ਕੰਮ ਕਰੂੰਗਾ ਜੀ।
ਸਹੀ ਹੈ।
ਕਿਤੋਂ ਹੋਰ ਜਿਹੜੀ ਚੀਜ਼ ਡਾਊਨ ਹੋਈ, ਉੱਥੋਂ ਦੀ ਇਹ ਲੀਕੇਜ ਹੋਣ ਦੀ ਸੰਭਾਵਨਾ ਹੈ।
ਸਹੀ ਹੈ।
ਜੋ ਪਾਰਦਰਸ਼ੀ ਤਰੀਕੇ ਨਾਲ ਤੁਹਾਡੇ ਸਾਹਮਣੇ ਕਰਾਂਗੇ।
ਸਹੀ ਹੈ।
ਇੰਜੈਕਟਰ ਬਲੌਕ ਹੁੰਦੇ ਆ ਜਾਂ ਨਹੀਂ ਹੁੰਦੇ, ਅਲੱਗ ਗੱਲ ਹੈ।
ਹਾਂਜੀ, ਹਾਂਜੀ।
ਥੋੜੀ ਜਿਹੀ ਇਹਦੀ ਮਿਸਿੰਗ ਵੀ ਹੈਗੀ ਹੈ।
ਸਹੀ ਹੈ।
ਰਾਈਟ ਭਾਜੀ, ਕਰੀਏ ਕੰਮ ਸਟਾਰਟ?
ਕਰੋ।
ਓਕੇ ਵੀਰੇ। ਦੋਸਤੋ, ਜਿੰਨਾ ਤੇਲ ਲੀਕ ਕਰ ਰਿਹਾ ਹੈ, ਓਨਾ ਮਹਿਸੂਸ ਨਹੀਂ ਹੋ ਰਿਹਾ ਤੇ ਐਮਸੀਲ ਕਿਉਂ ਕਿਸੇ ਨੇ ਫਿਰ ਲਾਤੀ? ਕਿਉਂਕਿ ਹਰੇਕ ਚੀਜ਼ ਨੂੰ ਇੱਕ ਚੰਗੀ ਤਰ੍ਹਾਂ ਮਕੈਨਿਕ ਦਾ ਹੱਕ ਬਣਦਾ ਹੈ, ਠੀਕ ਹੈ। ਇਸ ਕਰਕੇ ਮੈਂ ਕਹਿੰਦਾ ਹੁੰਦਾ ਵੀ ਮਕੈਨਿਕ ਵੀਰੋ, ਪੂਰਾ ਕੰਮ ਸਿੱਖ ਕੇ ਕੰਮ ਕਰੋ ਤੇ ਜ਼ਿਆਦਾ ਵਧੀਆ। ਆ ਭਾਜੀ, ਪੋਪਲੀਆਂ ਹਿੱਲੀ ਜਾਂਦੀਆਂ ਵੇਖਿਓ, ਠੀਕ ਹੈ, ਇਹ ਪੋਪਲੀਆਂ ਨਹੀਂ ਦਬਾਅ ਪਾਉਂਦੀਆਂ।
ਹਾਂਜੀ।
ਪਰ ਇੰਨੇ ਕੁ ਨਾਲ ਜਿੰਨਾ ਕੁ ਆਪਣੇ ਨੂੰ ਇਹ ਲੀਕ ਲੱਗਦਾ ਹੈ, ਇੰਨੇ ਕੁ ਨਾਲ ਜਿੰਨਾ ਤੁਸੀਂ ਤੇਲ ਕਹਿੰਦੇ ਹੋ, ਉਹ ਤਾਂ ਨਹੀਂ ਇੱਥੋਂ ਹੋ ਸਕਦਾ। ਕਿਤੋਂ ਹੋਰ ਹੋ ਸਕਦਾ ਹੈ ਤਾਂ ਆਪਾਂ ਉੱਧਰ ਚੱਲਦੇ ਹਾਂ। ਦੋਸਤੋ, ਇੱਕ ਚੀਜ਼ ਤੁਹਾਡੇ ਸਾਹਮਣੇ ਲਿਆਈਏ, ਬਰੀਕੀ ਕੀ ਹੁੰਦੀ ਹੈ, ਕਿੱਥੋਂ ਤੱਕ ਜਾਣਾ ਚਾਹੁੰਦੇ ਆ, ਐਮਸੀਲ ਕਿੱਥੋਂ ਤੱਕ ਸਾਡਾ ਫਾਇਦਾ ਕਰ ਸਕਦੀ ਹੈ। ਨਹੀਂ, ਸਹੀ ਮਾਇਨੇ 'ਚ ਤਾਂ ਇਹ ਪੀਸ ਕਰੈਕ ਹੋ ਗਿਆ। ਜਦੋਂ ਅਸੀਂ ਕੋਈ ਚੇਲਾ ਚਪਟਾ ਉਹ ਜਿਹਾ ਲਾ ਦਿੰਦੇ ਆ ਤੇ ਉਹ ਕਿਵੇਂ ਜ਼ੋਰ ਮਾਰ ਦਿੰਦਾ ਹੈ ਤੇ ਕੀ ਕਰ ਦਿੰਦਾ ਹੈ, ਉਹ ਤੁਹਾਡੇ ਸਾਹਮਣੇ ਹੈ। ਸੈਂਸਰ ਕੱਢੋ ਪੁੱਤੋ ਬਾਹਰ। ਸੈਂਸਰ ਨੂੰ ਵੀ ਐਨਾ ਬੌਂਡ ਸਵਾਰ ਕੇ ਹਰੇਕ ਚੀਜ਼ ਲਾਈ ਪਈ ਹੈ। ਕੱਢੋ ਪੁੱਤੋ, ਐਮਸੀਲ ਲਾਈ ਪਈ ਹੈ, ਹਨਾ। ਤੇ ਕਿਉਂਕਿ ਪਤਾ ਨਹੀਂ ਨਾ ਹੁੰਦਾ ਕੰਮ ਦਾ, ਬਿਨਾਂ ਆਪਾਂ ਦਿਮਾਗ ਲੜਾਇਆਂ, ਸਾਰਾ ਕੁਝ ਕੀਤਿਆਂ ਕਿਸੇ ਚੀਜ਼ ਨੂੰ ਕਿਵੇਂ ਵੇਖ ਸਕਦੇ ਹਾਂ। ਅੱਖਾਂ ਕੁਝ ਹੋਰ ਦਿਖਾਉਂਦੀਆਂ ਤੇ ਜਦੋਂ ਪ੍ਰੈਕਟੀਕਲ ਕਰਦੇ ਆ ਤਾਂ ਉਦੋਂ ਕੁਝ ਹੋਰ ਨਿਕਲਦਾ।
ਬੇਟਾ ਸਾਫ਼ ਕਰਿਓ ਸਾਰੀ ਚੀਜ਼। ਆ ਲਓ, ਇਹ ਚੂੜੀ ਤਿੱਕਰ ਕਿੱਥੋਂ ਕਰੈਕ ਹੋਇਆ, ਇਹ ਚੂੜੀ ਤਿੱਕਰ, ਠੀਕ ਹੈ। ਆਹ ਚੀਜ਼ ਦੇਖੋ। ਹੁਣ ਇਹ ਕੀ ਕਰਨਾ ਪਊਗਾ? ਸਹੀ ਮਾਇਨੇ 'ਚ ਤਾਂ ਥਿਊਰੀ ਇਹ ਕਹਿੰਦੀ ਹੈ ਬਈ ਇਹ ਪੂਰੇ ਦਾ ਪੂਰਾ ਉੱਪਰਲਾ ਜਿਹੜਾ ਟਾਪਾ ਹੈ ਉਹ ਚੇਂਜ ਹੋਵੇ, ਠੀਕ ਹੈ। ਫਿਰ ਹੋਰ ਮੁਸ਼ਕਲ ਆਉਣੀ ਹੈ ਸਾਨੂੰ। ਇਹ ਹੈੱਡ ਦਾ ਉੱਪਰਲਾ ਪਾਰਟ ਹੈ, ਹੈੱਡ ਦਾ ਉੱਪਰਲਾ ਪਾਰਟ ਹੈ ਤੇ ਕੀ ਕੇਮਾ ਦੀ ਲਾਈਨ ਪ੍ਰੋਪਰ ਮਿਲੇਗੀ? ਕਿਉਂਕਿ ਹਰੇਕ ਚੀਜ਼ ਦੀ ਜਦੋਂ ਹੈੱਡ ਕੱਸਿਆ ਜਾਂਦਾ ਹੈ, ਇਹਦੀ ਇੱਕ ਅਲਾਈਨਮੈਂਟ ਹੁੰਦੀ ਹੈ। ਜਦੋਂ ਇਹ ਬੋਰਿੰਗ ਕਰਦੇ ਹੈ, ਹਰੇਕ ਚੀਜ਼ ਦੀ ਬੰਨ੍ਹ ਕੇ ਸਿਰੇ ਤੀਕਰ ਲਾਈਨ ਹੁੰਦੀ, ਉਹਨੂੰ ਕਹਿੰਦੇ ਲਾਈਨਿੰਗ, ਠੀਕ ਹੈ। ਇਹ ਹੁਣ ਵੀਰ ਉਹਨਾਂ ਨੂੰ ਪੁੱਛਾਂਗੇ ਵੀ ਕੀ ਕਰਨਾ ਹੈ ਜਾਂ ਮਸਾਲਾ ਲਾ ਕੇ ਜੁਗਾੜਬਾਜੀ ਕਰਨੀ ਹੈ, ਕਿਉਂਕਿ ਇੱਕ ਪਾਊਡਰ ਆਉਂਦਾ ਹੈ, ਉਹ ਕਿਸੇ ਹੱਦ ਤੀਕਰ ਲੀਕੇਜ ਹਟਾ ਸਕਦਾ ਹੈ, ਪਰ ਪੂਰੀ ਨਹੀਂ। ਪੂਰੀ ਉਦੋਂ ਹਟੂਗੀ ਕਈ ਵਾਰੀ ਜਦੋਂ ਆਪਾਂ ਪ੍ਰੋਪਰ ਨਵਾਂ ਪਾਈਏ ਜਾਂ ਬੈਕ ਕੰਪਰੈਸਰ ਨਾ ਹੋਵੇ। ਕਿਉਂਕਿ ਮੈਂ ਉਹ ਗੱਲ ਕੀਤੀ ਸੀ ਕਿ ਛੱਤ ਦੀ, ਵੀ ਛੱਤ ਲੀਕ ਕਰ। ਆਹ ਵੇਖੋ, ਹਲਾਈ ਪੁੱਤ ਮਾੜਾ ਮਾੜਾ, ਮਾੜਾ ਮਾੜਾ ਹਲਾਈ, ਇੱਥੋਂ ਹਲਾਈ, ਇੱਥੋਂ ਹਲਾਈ। ਇਹ ਆ ਲਓ, ਆ ਹਿੱਲ ਰਿਹਾ।
ਹਿਲਦਾ।
ਹਿੱਲ ਰਿਹਾ ਜੀ।
ਹਾਂਜੀ, ਸਾਹ ਭਰਦਾ।
ਸਾਹ ਭਰਦਾ ਨਾ ਵੀਰ ਜੀ? ਤੇ ਇਹ ਸਹੀ ਮਾਇਨੇ 'ਚ ਤਾਂ ਬਾਈ ਜੀ ਚੇਂਜ ਹੋਣਾ ਚਾਹੀਦਾ। ਤੇ ਕਿਸੇ ਨੇ ਇਹਦੀ ਚੂੜੀ ਗਲਤ ਕੱਸਤੀ ਜਾਂ ਕੀ ਕੱਸਤੀ ਜਾਂ ਡਬਲ ਲਾਤੀ, ਇਹ ਬੋਲਟ ਵਾਲੀ ਥਾਂ ਤੋਂ ਭਰਾਟੀ ਪੁੱਤ ਕਿੱਥੋਂ ਦਾ? ਜਦੋਂ ਬੰਦਾ ਧੱਕੇਸ਼ਾਹੀ ਕਰਦਾ ਨਾ ਸੈਂਸਰ ਪਾਉਣ ਵੇਲੇ, ਇਹ ਉਦੋਂ ਹੈ।
ਪਰ ਆਪਾਂ ਕੁਝ ਨਹੀਂ ਕੀਤਾ ਜੀ।
ਨਹੀਂ, ਤੁਹਾਡਾ ਪਹਿਲਾਂ ਹੋ ਕੇ ਆਇਆ। ਮੇਰਾ ਮਕਸਦ ਤਾਂ ਤੁਹਾਨੂੰ ਸਮਝਾਉਣਾ ਤੇ ਅਵੇਅਰ ਕਰਨਾ ਬਾਈ ਜੀ, ਤੁਹਾਡੀ ਕੰਸੈਂਟ ਹੈ। ਹੁਣ ਇਹਦੇ ਵਾਸਤੇ ਇਹਨੂੰ ਟਾਪੇ ਚੱਕਣੇ ਪੈਣੇ ਆ। ਐਕਚੁਅਲੀ ਚ ਉਹ ਜਿਹੜੀ ਆ ਬਾਡੀ ਹੈ, ਇਹ ਕਿਸੇ ਨੇ ਥੱਲੋਂ ਜਦੋਂ ਖੋਲ੍ਹਿਆ, ਫੇਸ ਪ੍ਰੋਪਰ ਨਹੀਂ ਬੈਠਾ, ਆਹ ਬੋਲਟ ਕੱਸਤਾ, ਜਦੋਂ ਆਹ ਬੋਲਟ ਨੂੰ ਕੱਸਤਾ, ਆਂਡਾ ਹੋ ਗਿਆ, ਇਹ ਸਾਰਾ ਹੀ ਡਾਈ ਕਾਸਟਿੰਗ ਹਲਕਾ ਜਿਹਾ। ਹੁਣ ਜੇ ਆਪਾਂ ਤੁਹਾਡੀ ਕੰਸੈਂਟ ਚਾਹੀਦੀ ਹੈ, ਅਸੀਂ ਪਹਿਲਾਂ ਨਾਲੋਂ ਵੱਧਦਾ ਤੇਲ ਜਾਂ ਘਟਦਾ ਕੁਝ ਨਹੀਂ ਪਤਾ, ਅਸੀਂ ਇਹਦੇ 'ਚ ਖੁਸ਼ਕ ਕਰਕੇ ਇੱਕ ਪਾਊਡਰ ਆਉਂਦਾ ਤੇ ਐਲਫੀ ਆਉਂਦੀ ਹੈ, ਉਹ ਪਾ ਸਕਦੇ ਹਾਂ ਤੇ ਬਾਹਰਲੇ ਪਾਸੇ ਐਮਸੀਲ ਲਾ ਸਕਦੇ ਹਾਂ। ਹੋਰ ਇਹਦਾ ਕੋਈ ਹੱਲ ਨਹੀਂ, ਨਹੀਂ ਤੇ ਪੱਟ ਪਟਈਆ ਹੀ ਆ। ਤੁਸੀਂ ਦੱਸੋ ਸਾਰਨਾ ਹੈ ਜਾਂ ਕਰਨਾ ਹੈ?
ਜੇ ਹੁਣ ਤੁਹਾਡਾ ਤੇ ਐਕਸਪੀਰੀਅੰਸ ਕੀ ਕਹਿੰਦਾ ਵੀ ਉਹ ਕਾਮਯਾਬ ਹੋ ਸਕਦਾ?
ਦੇਖੋ ਜੀ, 50-50 ਚਾਂਸ ਹੈ।
ਕਿਉਂਕਿ ਤੁਹਾਡਾ ਤੇ ਓਕੇ।
ਕਿਉਂਕਿ ਬਲੋ ਹੈ।
ਸਹੀ ਹੈ ਜੀ।
ਜਿੱਥੋਂ ਦੀ ਉਹ ਲੀਕੇਜ ਹੈ, ਇਹ ਸਹੀ ਮਾਇਨੇ ਤਾਂ ਬਿਲਕੁਲ ਏਅਰ ਬਬਲ ਵੀ ਨਹੀਂ ਚਾਹੀਦਾ। ਜਿਹੜੀ ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਕਹੀ ਸੀ ਵੀ ਮਿੱਟੀ ਪਾ ਕੇ ਲੱਤ ਲੱਤਣ ਵਾਲੀ ਗੱਲ ਹੈ। ਇਹ ਕਿੰਨਾ ਚਿਰ ਕਾਮਯਾਬ ਰਹਿੰਦਾ, ਕਿੰਨਾ ਘਟਦਾ, ਥੋੜ੍ਹਾ ਬਹੁਤਾ ਆਊਗਾ ਜਾਊਗਾ, ਘਟ ਸਕਦਾ ਜਾਂ ਨਹੀਂ ਘਟ ਸਕਦਾ, ਇਹ ਵੀ ਨਹੀਂ ਪੱਕਾ।
ਮਤਲਬ ਪ੍ਰੋਪਰ ਵੀ ਬੰਦ ਹੋ ਸਕਦਾ ਇਹ ਬਿਲਕੁਲ?
ਪ੍ਰੋਪਰ ਤਾਂ 100% ਤਾਂ ਬੰਦ ਹੋਣਾ ਹੀ ਨਹੀਂ, 50% ਤੋਂ 75% ਬੰਦ ਹੋਣ ਦੇ ਚਾਂਸ ਹੈ, 25 ਰਹਿ ਸਕਦਾ।
ਤੋਂ ਬਹੁਤ ਕੰਮ ਕਰਨਾ ਔਖਾ ਹੁੰਦਾ ਹੈ। ਕੰਮ ਕਰ ਰਹੇ ਹਾਂ, ਵਿੱਚ ਅੰਦਰ ਗੰਦ ਡਿੱਗਿਆ ਹੈ, ਆਪਾਂ ਇਹਨੂੰ ਨਾਲ ਵੈਕਿਊਮ ਕਰ ਰਹੇ ਹਾਂ ਤਾਂ ਜੋ ਕੋਈ ਲਾਸ ਨਾ ਹੋਵੇ। ਠੀਕ ਹੈ ਜੀ, ਸਾਡੀ ਕੋਸ਼ਿਸ਼ ਹੈ ਵੀ ਇਸ ਗੱਡੀ ਨੂੰ ਰਿਜ਼ਲਟ ਦੇਈਏ। ਠੀਕ ਹੈ ਜੀ, ਹੁਣ ਕੱਪੜਾ ਵਿੱਚ ਫਸਾਇਆ ਹੈ ਤੇ ਇਹਨੂੰ ਅਸੀਂ ਪਲਾਸੀ ਨੂੰ ਚੱਕਾਂਗੇ, ਵੈਟ ਐਂਡ ਡਰਾਈ ਦੇ ਨਾਲ ਕਰ ਰਹੇ ਹਾਂ। ਠੀਕ ਹੈ, ਆਹ ਲਓ, ਸਾਰੇ ਹੁਣ ਕੱਪੜੇ ਨੂੰ, ਪਾਊਡਰ ਨੂੰ ਪ੍ਰੋਪਰ ਸਾਰਾ ਉਹ ਦੂਰ ਤੱਕ ਗਿਆ, ਸਾਰਾ ਚੱਕਾਂਗੇ। ਉਹ ਦੇਖੋ, ਇਹਨੂੰ ਤੋੜਾਂਗੇ, ਪੇਚਕਸ ਨਾਲ ਚੱਕਣ ਦੀ ਕੋਸ਼ਿਸ਼ ਕਰਾਂਗੇ। ਆਹ ਲਓ ਜੀ, ਮੇਨ ਜਿਹੜਾ ਆ ਪਾਸਾ ਹੈ ਆ ਇੱਥੇ ਕੁਛ ਨਹੀਂ ਹੈਗਾ, ਇਹਨੂੰ ਤਾਂ ਆਪਾਂ ਕਰ ਹੀ ਰਹੇ ਹਾਂ। ਠੀਕ ਹੈ, ਇੱਥੇ ਪਾਊਡਰ ਵਗੈਰਾ ਪਾ ਲਿਆ, ਇੱਥੇ ਪਾਊਡਰ ਥੋੜ੍ਹਾ ਬਹੁਤਾ ਪਾ ਲਿਆ, ਤਾਂ ਜੋ ਜਿਹੜੀ ਚੀਜ਼ ਦੀ ਵਿੱਚ ਕਮੀ ਹੈ ਉਹ ਦੂਰ ਕਰ ਦਈਏ। ਆਪਾਂ ਇਹ ਧਾਗਾ ਧੁੱਗਾ ਸਾਰਾ ਕੱਢ ਕੇ ਇੱਥੇ ਅੰਦਰਲੇ ਪਾਸੇ ਕੁਛ ਥੋੜ੍ਹਾ ਬਹੁਤਾ ਡਿਫਰੈਂਟ ਕਰਨਾ ਪੈਣਾ ਹੈ, ਕਿਉਂਕਿ ਇਸ ਵਿੱਚ ਜੋ ਦਿੱਕਤ ਹੈ ਉਹ ਦੂਰ ਕਰਨੀ ਹੈ। ਇਹ ਲਸ਼ਕੋਰ ਹੈ, ਨਾ ਕਿ ਕੋਈ ਪਾਊਡਰ ਹੈ। ਹਲੋ, ਡਾਇਰੈਕਸ਼ਨ ਚੇਂਜ ਕਰਦੇ ਹਾਂ, ਕੁਝ ਅਲੱਗ ਹੀ ਹੁੰਦਾ।
ਸੋ ਦੋਸਤੋ, ਜੌਬ ਨੂੰ ਆਪਾਂ ਡਨ ਕਰ ਲਿਆ, ਜੋ ਕੁਝ ਕਰਨਾ ਸੀ ਕਰ ਦਿੱਤਾ। ਹੁਣ ਕਿੰਨੇ ਰਿਜ਼ਲਟ ਮਿਲਦੇ ਆ ਆਪਾਂ ਵੀਰ ਹੁਣਾਂ ਨੂੰ ਪੁੱਛਾਂਗੇ, ਇਹਦੀ ਟੈਸਟ ਡਰਾਈਵ ਲਵਾਂਗੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਰ, ਸ਼ੁਭ ਨਾਮ ਕੀ ਆਪਣਾ ਵੀਰ ਜੀ?
ਮੇਰਾ ਬਾਈ ਜੀ ਨਾਂ ਹਰਜਿੰਦਰ ਸਿੰਘ ਰਿੰਕੂ ਆ।
ਰਿੰਕੂ ਭਾਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੇਰਾ ਪਿੰਡ ਟਹਿਣਾ ਜੀ ਭਾਜੀ ਤੇ ਜ਼ਿਲ੍ਹਾ ਫਰੀਦਕੋਟ ਆ।
ਪਹਿਲਾਂ ਤਾਂ ਕੰਮ ਦੱਸੋ ਬਾਈ ਜੀ ਵੀ ਜਿਹੜਾ ਕੀਤਾ ਹੈ, ਕੀਤਾ ਤਾਂ ਆਪਾਂ ਜੁਗਾੜਬਾਜੀ ਹੈ, ਤੁਹਾਡੀ ਕੰਸੈਂਟ ਲੈ ਕੇ।
ਹਾਂਜੀ। ਹਾਂਜੀ, ਬਿਲਕੁਲ ਜੀ।
ਹੁਣ ਤੁਸੀਂ ਚਲਾਈ ਟਰਾਈ ਲੈ ਲਈ ਹੈ, ਪਤਾ ਨਹੀਂ ਇਹ ਕਿੰਨੇ ਪਰਸੈਂਟ ਫਰਕ ਪਏਗਾ, ਕਿਉਂਕਿ ਆਲਰੇਡੀ ਉਹ ਚੀਜ਼ ਡੈਮੇਜ ਸੀ, ਕਰੈਕ ਸੀ।
ਹਾਂਜੀ, ਸਹੀ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ।
ਆਪਾਂ ਤੁਹਾਨੂੰ ਜੋ ਪਾਊਡਰਾਂ ਚ ਲਾਇਆ ਉਹ ਹਰੇਕ ਨੂੰ ਦੱਸਦੇ ਵੀ ਕਿਵੇਂ ਕਰਨਾ।
ਹਾਂਜੀ, ਸਹੀ ਹੈ ਜੀ।
ਤੁਹਾਡੀ ਮਿਸਤਰੀਆਂ ਦੇ ਪ੍ਰਤੀ ਇੰਨੀ ਨੈਗੇਟਿਵਿਟੀ ਕਿਉਂ ਹੋਈ ਸੀ, ਉਹਦਾ ਰੀਜ਼ਨ ਦੱਸੋ ਭਾਜੀ।
ਨੈਗੇਟਿਵਿਟੀ ਇਹ ਸੀ ਭਾਜੀ, ਤਕਰੀਬਨ ਇਹਨੂੰ ਜਿਹੜੇ ਲੀਕੇਜ ਹੋਈ ਨੂੰ ਮੈਂ ਕਹਿ ਸਕਦਾ ਵੀ 1.25 ਸਾਲ ਹੀ ਹੋ ਗਿਆ ਹੋਊਗਾ ਇਹਨੂੰ। ਤੇ ਮਤਲਬ ਉਸ ਟਾਈਮ ਲੀਕੇਜ ਬਹੁਤ ਥੋੜ੍ਹੀ ਸੀਗੀ, ਟਾਪੇ ਦੀ ਸੀਗੀ, ਜਿਹੜੀ ਉੱਪਰੋਂ ਟਾਪੇ ਦੀ ਲੀਕੇਜ ਹੈ, ਟੈਪਟ ਟਾਪੇ ਦੀ ਆਪਾਂ ਕਹਿ ਸਕਦੇ ਹਾਂ।
ਤਾਂ ਉਹਨਾਂ ਨੂੰ ਜਦੋਂ ਮੈਂ ਮਿਸਤਰੀ, ਮੈਂ ਨਾਂ ਨਹੀਂ ਲੈਣਾ ਚਾਹੂੰਗਾ ਜਿਨ੍ਹਾਂ ਕੋਲੇ ਵੀ ਲੈ ਕੇ ਗਿਆ ਸੀ।
ਨਹੀਂ, ਕਿਸੇ ਦਾ ਵੀ ਨਹੀਂ ਲੈਣਾ ਮੈਂ, ਆਪਾਂ ਕਿਸੇ ਤੋਂ ਕੀ ਕਰਾਉਣਾ।
ਹਾਂਜੀ ਹਾਂਜੀ, ਕਿਉਂਕਿ ਹਰ ਆਪਾਂ ਆਪਣੀ ਜਗ੍ਹਾ ਤੇ ਹਰ ਸਹੀ ਹੈ। ਤੇ ਉਹਨਾਂ ਕੋਲੇ ਮੈਂ ਲੈ ਕੇ ਗਿਆ ਜੀ, ਉਹ ਕਹਿੰਦੇ ਜੀ ਅਸੀਂ ਇਹਨੂੰ ਖੋਲ੍ਹਣਾ ਨਹੀਂ ਹੈ, ਜੇ ਇਹਨੂੰ ਖੋਲ੍ਹਾਂਗੇ ਤਾਂ ਇਹ ਗੱਡੀਆਂ ਇੱਦਾਂ ਦੀਆਂ ਜੀ, ਇਹਨਾਂ ਦਾ ਮਤਲਬ ਕੰਮ ਅੱਗੇ ਵੱਧ ਜਾਂਦਾ, ਤਾਂ ਵੀ ਅਸੀਂ ਇਹਨੂੰ ਬਾਹਰੋਂ ਐਮਸੀਲ ਲਾ ਕੇ ਬੰਦ ਕਰ ਦਿੰਦੇ ਹਾਂ, ਹੋਰ ਅਸੀਂ ਇਹਨੂੰ ਕੁਛ ਨਹੀਂ ਕਰ ਸਕਦੇ। ਚਲੋ ਜੀ, ਮੈਂ ਜੋ ਤੁਹਾਨੂੰ ਸਹੀ ਲੱਗਦਾ ਕਰ ਦਿਓ। ਉਹਨਾਂ ਨੇ ਜੀ ਉਹ ਉੱਦਾਂ ਐਮਸੀਲ ਲਾ ਕੇ ਤੇ ਉਹਨੂੰ ਸੈੱਟ ਕਰਤਾ ਜੀ, ਕਰਤਾ। ਬਟ ਕੀ ਹੈ ਜੀ, ਉਹ ਪ੍ਰੋਬਲਮ ਬੰਦ ਨਹੀਂ ਹੋਈ, ਉਹ ਸਗੋਂ ਹੌਲੀ ਹੌਲੀ ਕਰਕੇ ਘਟਣ ਦੀ ਬਜਾਏ ਹੋਰ ਵੱਧ ਗਈ। ਕਿਉਂਕਿ ਜੇ ਕਿਸੇ ਵੀ ਚੀਜ਼ ਦੀ ਲੀਕੇਜ ਬੰਦ ਕਰਨ ਲਈ ਉਹਨੂੰ ਅੰਦਰੋਂ ਬੰਦ ਕੀਤਾ ਜਾਂਦਾ, ਨਾ ਕਿ ਉਹਨੂੰ ਬਾਹਰ ਤੋਂ ਬੰਦ ਕੀਤਾ ਜਾਂਦਾ। ਬਾਹਰੋਂ ਤਾਂ ਇੱਕ ਜੁਗਾੜ ਹੀ ਆ ਜਾਂਦਾ।
ਤੁਹਾਡੇ ਵੀਰ ਜੀ ਇੱਕ ਗੱਲ ਕਰਦਾ ਹੈ, ਤੁਹਾਡੀ ਤੇ ਮੇਰੀ ਵਿੱਚ ਫਰਕ ਬਹੁਤ ਹੈ।
ਹਾਂਜੀ
ਮੇਰੇ ਕੱਲ ਮਿੱਤਰ ਸੀ, ਉਹਨਾਂ ਨੇ ਕਿਸੇ ਆਪਣੇ ਮਿੱਤਰ ਨੂੰ ਫੋਨ ਦਿੱਤਾ, ਉਹ ਕਹਿੰਦਾ ਬਈ ਏਜੰਸੀ 'ਚ ਪੈਸੇ ਬਹੁਤ ਲੈਂਦੇ ਆ ਤੇ ਯਾਰ ਬਾਹਰ ਮਿਸਤਰੀ ਦੱਸ ਦੇ।
ਹਾਂਜੀ। ਹਾਂਜੀ
ਉਹ ਕਹਿੰਦਾ ਵੀ ਵੀਰੇ ਏਜੰਸੀ ਨਾਲੋਂ ਵੀ ਵੱਧ ਲਊਗਾ ਸਮਾਨ, ਏਜੰਸੀ 'ਚ ਸ਼ੱਕ ਹੁੰਦਾ ਪਿਆ ਕਿ ਨਹੀਂ ਪਿਆ ਪਾਊਗਾ।
ਹਾਂਜੀ। ਹਾਂਜੀ, ਸਹੀ ਹੈ ਜੀ।
ਉਹ ਕਹਿੰਦਾ ਯਾਰ ਇੰਨੇ ਪੈਸੇ ਨਹੀਂ ਲਾਉਣੇ, ਆਪਣਿਆਂ ਨੂੰ ਮਿਸਤਰੀ ਕੋਈ ਚੰਗਾ ਜਿਹਾ ਦੱਸ ਦੇ।
ਹਾਂਜੀ ਹਾਂਜੀ।
ਉਹ ਕਹਿੰਦਾ ਜਿੰਨੀ ਤੇਰੀ ਮੇਰੀ ਤੇ ਉਮਰ ਹੈ ਉਦੋਂ ਦੁੱਗਣੇ ਸਾਲ ਤੁਹਾਨੂੰ ਕੰਮ ਕਰਦੇ ਨੂੰ ਹੋ ਗਏ।
ਹਾਂਜੀ ਹਾਂਜੀ ਹਾਂਜੀ, ਐਕਸਪੀਰੀਅੰਸ ਹੈ।
ਠੀਕ ਹੈ ਜੀ।
ਬਿਲਕੁਲ ਜੀ,
ਹੁਣ ਤੁਸੀਂ ਪਹਿਲਾਂ ਗੱਡੀ ਖਲਾਈ, ਮੈਂ ਵੀ ਤੁਹਾਡੀ ਗੱਡੀ ਦੇ ਇੰਜੈਕਟਰਾਂ ਦੀਆਂ ਪਾਈਪਾਂ ਲਾਈਆਂ।
ਬਿਲਕੁਲ ਜੀ, ਸਹੀ ਹੈ ਜੀ ਬਾਈ ਜੀ।
ਏਅਰ ਤੁਹਾਨੂੰ ਕੱਲ ਕਿਹਾ ਸੀ ਵੀ ਏਅਰ ਲੌਕ ਹੋ ਜਾਂਦਾ, ਏਅਰ ਲੌਕ 50% ਹੁੰਦਾ, ਖੁੱਲੇ ਜਾਂ ਨਾ ਖੁੱਲੇ, ਪਰ ਜ਼ਿਆਦਾਤਰ ਮਿਸਤਰੀਆਂ ਨੂੰ ਸਮਝਾਉਣਾ ਨਹੀਂ ਆਉਂਦਾ।
ਹੋ ਜਾਂਦਾ ਜੀ, ਬਿਲਕੁਲ, ਮੈਨੂੰ ਪਹਿਲੇ ਪਤਾ ਸੀ। ਸਹੀ ਹੈ ਜੀ। ਹਾਂਜੀ
ਜਿਵੇਂ ਜਿਹੜੀ ਤੁਸੀਂ ਗੱਲ ਕਹੀ ਵੀ ਐਮਸੀਲ ਉੱਤੇ ਲਾਤੀ, ਤੇ ਜਦੋਂ ਤੁਸੀਂ ਆਰਐਮਪੀ ਡਾਕਟਰ ਕੋਲੇ ਜਾਓਗੇ ਨਾ, ਤੇ ਜਦੋਂ ਉਹਦੇ ਕੋਲ ਸਾਹ ਕਰੋਗੇ, ਉਹਨੇ ਕਹਿਣਾ ਯਾਰ ਕਾਹਨੂੰ ਮੈਂ ਗਾਹਕ ਖਰਾਬ ਕਰਨਾ, ਲੈਣੇ ਤਾਂ 20 ਰੁਪਏ ਪੱਟੀ ਦੀ ਹੈ ਨਾ, ਉਹਨੇ ਲਾ ਕੇ ਦਵਾਈ ਤੇ ਪੱਟੀ ਕਰ ਦੇਣੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਹੀ ਹੈ ਜੀ। 20 ਰੁਪਏ, ਬਿਲਕੁਲ ਜੀ।
ਤੇ ਜਿਹੜੀ ਉਹਦੀ ਪੱਸ ਆ ਉਹ ਕੀ ਕਰਦੀ ਹੈ?
ਹਾਂਜੀ ਹਾਂਜੀ,
ਟੱਸ ਟੱਸ, ਠੀਕ ਹੈ।
ਉਹ ਟਸ ਟਸ ਕਰਦੀ ਹੈ ਜੀ।
ਉਹ ਜੇ ਉਹ ਤੁਹਾਡੀ 2 ਮਿੰਟ ਚੀਕ ਕਢਾ ਦਿੰਦਾ, ਤੁਹਾਡੀ ਪੱਸ ਬਾਹਰ ਕੱਢ ਦਿੰਦਾ ਤੇ ਉਸ ਇਨਫੈਕਸ਼ਨ ਨੂੰ ਕਿਸੇ ਡਿਟੋਲ ਜਾਂ ਕਿਸੇ ਵੀ ਸੈਨੀਟਾਈਜ਼ਰ ਨਾਲ ਕਲੀਨ ਕਰ ਦਿੰਦਾ, ਤੇ ਤੁਹਾਡੀ 5-7 ਮਿੰਟ ਟੱਸ ਹਟ ਜਾਣੀ।
ਹਾਂਜੀ ਹਾਂਜੀ, ਬਾਹਰ ਕੱਢ ਦਿੰਦਾ। ਹਾਂਜੀ, ਸਹੀ ਹੈ ਜੀ ਬਾਈ।
ਜਿਹੜੀ ਉਹ ਰਾਤ ਨੂੰ ਟੱਸ ਹੋਈ ਤੇ ਤੁਸੀਂ ਉਹ 2 ਗੋਲੀਆਂ ਲੈ ਕੇ ਹਾਰਟ ਤੇ ਤੇ ਕਿਡਨੀ ਤੇ ਅਸਰ ਪੈਣਾ, ਪੈਣਾ ਕਿ ਨਹੀਂ ਪੈਣਾ?
ਹਾਂਜੀ ਹਾਂਜੀ, ਸਹੀ ਹੈ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਮੈਂ ਦੇਸੀ ਜਿਹਾ ਮਿਸਤਰੀ ਹਾਂ, ਮੈਨੂੰ ਲੋਕ ਮਾੜਾ ਇਸ ਕਰਕੇ ਕਹਿੰਦੇ ਆ, ਮੈਂ ਵੀ ਸਿੱਖਦਾ ਵੀ ਹਾਂਜੀ ਹਾਂਜੀ ਕਹਿਣੀ ਸਿੱਖ ਲਾਂ, ਪਤਾ ਨਹੀਂ ਕੱਲ ਨੂੰ ਰੁਤਬਾ ਕਿਹੋ ਜਿਹਾ ਬਣਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਪਰ ਅੱਜ ਲੋਕ ਹਾਂਜੀ ਹਾਂਜੀ ਵਾਲਿਆਂ ਦੀ ਗੱਲ ਬਾਹਲੀ ਸੁਣ ਕੇ ਰਾਜੀ ਹੈ।
ਸਹੀ ਹੈ। ਮੈਂ ਅਸਲ 'ਚ ਤੁਹਾਨੂੰ ਦੇਸੀ ਨਹੀਂ ਕਹਿ ਸਕਦਾ, ਮੈਂ ਤੁਹਾਡੀਆਂ ਨਾ ਵੀਡੀਓ ਦੇਖਦਾ ਹੁੰਦਾ ਸੀ। ਮੈਂ ਨਿਊਜ਼ੀਲੈਂਡ ਤੋਂ ਆਇਆ, 2 ਮਹੀਨੇ ਹੋਏ ਮੈਨੂੰ ਇੱਥੇ ਆਏ ਨੂੰ, ਤੇ ਮੇਰੇ ਉੱਥੇ ਹੀ ਸੀਗੀ ਇੱਛਾ ਵੀ ਜਦ ਵੀ ਮੈਂ ਇੰਡੀਆ ਜਾਣਾ ਤੇ ਵੀ ਮੈਂ ਬਾਈ ਨੂੰ ਮਿਲ ਕੇ ਆਉਣਾ ਜ਼ਰੂਰ, ਤੇ ਮੈਂ ਇੱਕ ਵਾਰੀ ਗੱਡੀ ਦਿਖਾਉਣੀ ਹੈ, ਵੀ ਡਾਇਗਨੋਜ਼ ਕਰਵਾਉਣੀ ਹੈ ਜ਼ਰੂਰ, ਕੰਮ ਕਰਵਾਵਾਂ ਨਾ ਕਰਵਾਵਾਂ, ਇੱਕ ਵਾਰੀ ਗੱਡੀ ਦਿਖਾਊਂਗਾ ਬਾਈ ਨੂੰ।
ਠੀਕ ਹੈ, ਬਹੁਤ ਧੰਨਵਾਦ। ਡਾਇਗਨੋਸ ਕਰਤੀ ਤੁਹਾਡੀ ਗੱਡੀ ਆਪਾਂ ਪਹਿਲੀ ਵੀਡੀਓ ਦੇ ਵਿੱਚ, ਉਹ ਆਪਾਂ ਅਲੱਗ ਤਰੀਕੇ ਨਾਲ ਬੈਕ ਕੰਪਰੈਸਰ ਦਿਖਾ ਰਹੀ ਹੈ, ਇੰਜਨ ਦੀ ਸਾਊਂਡ ਵੱਖਰੀ ਹੈ, ਪਾਣੀ ਥੋੜਾ ਬਹੁਤਾ ਘਟਾਉਂਦੀ ਹੈ, ਇਧਰੋਂ ਘਟਾਉਂਦੀ ਜਾਂ ਉਧਰੋਂ ਘਟਾਉਂਦੀ, ਕੋਈ ਮਤਲਬ ਐਕਚੁਅਲੀ ਕੀ ਜਦੋਂ ਇੰਜਨ ਡਾਊਨ ਹੋ ਗਿਆ ਨਾ ਜੀ, ਉਸ ਤੋਂ ਬਾਅਦ ਆਪਾਂ ਨੂੰ ਕਹਿ ਦਈਏ ਵੀ ਜਦੋਂ 55 ਤੋਂ 60 ਸਾਲ ਦੀ ਏਜ 'ਚ ਬੰਦਾ ਬਿਮਾਰ ਹੋ ਕੇ ਖੜਾ ਹੋ ਗਿਆ, ਫਿਰ ਤੁਸੀਂ ਇਹ ਨਹੀਂ ਵੀ ਉਹ ਤੋਂ ਬਾਈ ਪੌੜੀਆਂ ਤੇ ਚੜਾ ਕੇ ਬੁੜੇ ਜਵਾਨਾਂ ਨੂੰ ਕੰਮ ਕਰਾਓਗੇ।
ਡਾਇਗਨੋਜ਼ ਕਰਕੇ ਤੁਸੀਂ ਮੈਨੂੰ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਨਾਰਮਲ ਜਾ। ਹਾਂਜੀ, ਬਿਲਕੁਲ ਜੀ, ਸਹੀ ਹੈ ਜੀ, ਸਹੀ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ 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 ਹਾਂਜੀ, ਸਹੀ ਹੈ ਜੀ, ਸਹੀ ਹੈ, ਬਿਲਕੁਲ ਜੀ ਬਾਈ,
ਮੈਂ ਵੀਡੀਓ 'ਚ ਹਮੇਸ਼ਾ ਕਹਿੰਦਾ ਵੀ 2000 RPM ਰੱਖ ਲਓ, ਬਹੁਤ ਹੈ।
ਬਾਈ ਬਿਲਕੁਲ ਸਹੀ ਹੈ।
ਜੇ ਗਵਰਨਮੈਂਟ ਰੂਲ ਇਹੋ ਜਿਹਾ ਹੁੰਦਾ ਤੇ 140 ਤੇ 150 ਦੀ ਸਪੀਡ ਦਿੰਦੀ। ਤੁਸੀਂ ਫੋਰਨ 'ਚ ਰਹੇ ਹੋ, ਕੀ ਫੋਰਨ ਦੇ ਵਿੱਚ ਵੀ 140 ਤੇ 130 ਦੀ ਸਪੀਡ ਚੱਲਦੀ ਹੈ?
ਹਾਂਜੀ ਹਾਂਜੀ, ਨਹੀਂ ਜੀ, ਉੱਥੇ ਸਾਡੇ ਮੈਕਸਿਮਮ 110 ਦੀ ਸਪੀਡ ਹੈ ਤੇ 110 ਵਾਲੇ ਜ਼ੋਨ 'ਚ ਹੀ 110 ਤੇ ਜਾ ਸਕਦੇ ਹੋ, ਅਦਰਵਾਈਜ਼ ਮੈਕਸਿਮਮ 100 ਦੀ ਹੈ। ਜਿੱਥੇ 80 ਦੀ ਹੈ ਉੱਥੇ 80 'ਚ ਜਾ ਸਕਦੇ ਹੋ, ਜਿੱਥੇ 60, ਇੱਥੇ ਤਾਂ ਕੁਛ ਨਹੀਂ।
ਤੇ ਜਿਵੇਂ ਇੱਥੇ ਸਾਰਾ ਕੁਝ ਹੁੰਦਾ ਹੈ, ਇੱਥੇ ਹਾਈਵੇ ਤੇ ਜਾਂਦੇ ਹੋ ਤੁਸੀਂ, ਐਕਸਪ੍ਰੈਸ ਹਾਈਵੇ ਤੇ ਅਡਾਸ ਲੱਗਿਆ ਹੋਇਆ, ਤੁਹਾਡਾ ਇੱਕ ਲੈਵਲ ਹੈ ਵੀ 50 ਫੁੱਟ ਦਾ ਕਲੀਅਰੈਂਸ ਰੱਖਣਾ।
ਹਾਂਜੀ। ਹਾਂਜੀ। ਹਾਂਜੀ।
ਤੁਹਾਡੇ ਕੈਨੇਡਾ ਵਾਂਗੂ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ ਵਾਂਗੂ ਉਹ ਬੰਦਾ ਵਿੱਚ ਵਾੜਤਾ, ਤੁਹਾਡਾ ਤਾਂ ਅਡਾਸ ਲੈਵਲ ਲਾਇਆ ਹੋਇਆ, ਤੇ ਫਿਰ ਤੁਹਾਡੀ ਗੱਡੀ ਨੇ ਬ੍ਰੇਕ ਮਾਰਨੀ ਹੈ।
ਹਾਂਜੀ ਹਾਂਜੀ। ਬਿਲਕੁਲ ਜੀ। ਹਾਂ ਬਿਲਕੁਲ।
ਇੱਥੇ ਲੋਕਾਂ ਨੂੰ ਸੋਚ ਹੈਗੀ ਹੈ?
ਨਾ ਜੀ, ਇੱਥੇ ਹੈ ਨਹੀਂਗਾ।
ਅਸੀਂ ਕਹਿੰਦੇ ਇੰਟਰਨੈਸ਼ਨਲ ਗੱਡੀਆਂ ਹੋਣ, ਅੰਗਰੇਜ਼ਾਂ ਵਾਂਗੂ ਖਾਣ ਪੀਣ ਹੋਵੇ ਸਾਡਾ, ਤੇ ਜੇ ਖਾ ਪੀ ਕੇ ਜਾਣਾ, ਅੰਗਰੇਜ਼ ਲਾਉਂਦੇ ਆ ਨਾ ਪੈਗ, ਤਾਂ ਸਿਪ ਸਿਪ ਕਰਕੇ ਪੀਂਦੇ ਆ।
ਹਾਂਜੀ। ਬਿਲਕੁਲ ਜੀ। ਹਾਂਜੀ। ਬਿਲਕੁਲ ਜੀ ਬਾਈ ਜੀ।
ਸਾਡੇ ਵਾਂਗੂ ਇਹ ਵੀ ਵਿਆਹ ਤੇ ਗਏ, 1000 ਰੁਪਏ ਦਿੱਤਾ, ਸਾਲੀ ਬੋਤਲ ਥੱਲੇ ਹੋਵੇ ਤੇ ਸਾਡਾ ਵਿਆਹ ਦਾ ਖਰਚਾ ਕਿਵੇਂ ਨਿਕਲੂ?
ਬਿਲਕੁਲ ਜੀ। ਅਸਲ 'ਚ ਪੰਜਾਬੀ ਆਪਾਂ ਜਾਂ ਆਪਾਂ ਕਹਿ ਸਕਦੇ ਹਾਂ ਬਾਈ ਜੀ, ਆਪਾਂ ਸਿਰ ਘੁਮਾਉਣ ਵਾਲੇ ਚੱਕਰ 'ਚ ਪੀਂਦੇ ਹਾਂ। ਆਪਾਂ ਕਹਿ ਦਿੰਦੇ ਹਾਂ ਵੀ ਜਿਹੜੀ ਸ਼ਰਾਬ ਪੀ ਕੇ ਦੋ ਪੈਗ ਤੁਹਾਡਾ ਸਿਰ ਨਹੀਂ ਘੁੰਮਿਆ, ਉਹਨੂੰ ਮਾੜੀ ਮੰਨਦੇ ਹੋ। ਮਾੜੀ ਮੰਨਦਾ, ਅਗਲਾ ਕਹਿੰਦਾ ਯਾਰ ਇਹ 'ਚ ਹੈ ਹੀ ਕੁਛ ਨਹੀਂ, ਸੋਚ ਆ, ਕਿਉਂਕਿ ਉਹ ਲੋਕ ਨਸ਼ੇ ਨੂੰ ਨਹੀਂ ਪੀਂਦੇ, ਇੰਜੋਇਮੈਂਟ ਲਈ ਪੀਂਦੇ ਆ।
ਸੋਚ ਹਲ
ਆਪਾਂ ਪੀਂਦੇ ਨਸ਼ੇ ਲਈ ਉਸ ਚੀਜ਼ ਨੂੰ।
ਦੋ ਚੀਜ਼ਾਂ ਦੱਸਦਾ ਜੀ, ਜੇ ਦਵਾਈ ਹੈ ਬੀਰਬਲ ਵਾਂਗੂ, ਬੀਰਬਲ ਪੈਗ ਲਾਉਂਦਾ ਸੀ ਤੇ ਉਹ ਬਹੁਤ ਬੁੱਧੀਜੀਵੀ ਸੀ, ਸੁਣਿਆ ਸੀ ਨਾ?
ਹਾਂਜੀ। ਬਿਲਕੁਲ ਜੀ। ਹਾਂਜੀ। ਬਿਲਕੁਲ ਜੀ। ਬਿਲਕੁਲ ਜੀ ਬਾਈ ਜੀ।
ਤੇ ਉਹ ਕਿਸੇ ਨੇ ਚੁਗਲੀ ਕੀਤੀ ਰਾਜੇ ਕੋਲੇ ਵੀ ਤੁਸੀਂ ਕਹਿੰਦੇ ਬੀਰਬਲ ਮੇਰਾ ਸਿਆਣਾ ਬਹੁਤ ਹੈ, ਨਸ਼ਾ ਰਹਿਤ ਹੈ, ਕਹਿੰਦਾ ਆਓ ਜੀ ਰਾਤ ਨੂੰ ਪਿਆਲਾ ਲਾਉਂਦਾ।
ਹਾਂਜੀ। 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 ਹਾਂਜੀ।
ਤੇ ਉਹ ਕਹਿੰਦਾ ਚੱਲ ਬਈ।
ਹਾਂਜੀ।
ਉਹ ਬੀਰਬਲ ਨੇ ਪਹਿਲਾਂ ਆਪਦੀ ਦਵਾਈ ਲਾਈ, ਜਿਵੇਂ ਰਮ ਹੈ, ਉਹ ਰੈਗੂਲਰ ਮੈਡੀਸਨ ਆਰਮੀ ਨੂੰ ਮਿਲਦੀ, ਠੀਕ ਹੈ, ਬਰਾਂਡੀ ਉਹੀ ਹੋ ਗਈ ਨਾ।
ਹਾਂਜੀ। ਹਾਂਜੀ। ਬਿਲਕੁਲ ਜੀ। ਬਰਾਂਡੀ ਵੀ ਉਸੀ ਹੈ ਜੀ। ਬਿਲਕੁਲ ਜੀ।
ਤਾਂ ਬੀਰਬਲ ਨੇ ਪਹਿਲਾਂ ਲਾਇਆ, ਚੱਲ ਮੇਰੇ ਭਾਈ, ਦੂਜਾ ਵੀ ਪਾ ਲਿਆ।
ਹਾਂਜੀ।
ਕਹਿੰਦਾ ਵੇਖੋ ਰਾਜਾ ਸਾਹਿਬ, ਪਾ ਲਿਆ ਨਾ ਸਾਲਾ ਦੂਜਾ।
ਹਾਂਜੀ। <laughs> ਸਹੀ ਹੈ ਜੀ।
ਫਿਰ ਉਹ ਪੁੱਛਦਾ ਹੈ ਵੀ ਹੁਣ ਤੂੰ ਦਵਾਈ ਹੈ ਕਿ ਸ਼ਰਾਬ ਹੈ?
ਹਾਂਜੀ।
ਉਹ ਕਹਿੰਦੀ ਦਵਾਈ ਮੈਂ ਪਹਿਲਾਂ ਸੀ, ਹੁਣ ਮੈਂ ਸ਼ਰਾਬ ਹਾਂ।
ਦਵਾਈ ਪਹਿਲਾਂ ਸ਼ਰਾਬ।
ਕਹਿੰਦਾ ਚੱਕ ਮੈਂ ਡੋਲ।
ਬਿਲਕੁਲ ਸਹੀ ਹੈ ਜੀ।
ਮੈਂ ਲੋਕਾਂ ਨੂੰ ਵੱਖਰੇ ਤਰੀਕੇ ਨਾਲ ਸਮਝਾਉਣਾ ਚਾਹੁੰਦਾ।
ਹਾਂਜੀ।
ਇੱਥੇ ਆ ਕੇ ਮਕੈਨਿਕਾਂ ਨੂੰ ਨਿੰਦੀ ਜਾਂਦੇ ਰਹਿੰਦੇ ਆ।
ਸਹੀ ਹੈ ਜੀ।
ਐਕਚੁਅਲੀ 'ਚ ਤੁਸੀਂ ਜੇ ਆਰਐਮਪੀ ਕੋਲੇ ਗਏ ਹੋ ਤੇ ਆਰਐਮਪੀ ਦੀ ਸੋਚ ਆਰਐਮਪੀ ਹੈ, ਐਮਡੀ ਦੀ ਸੋਚ ਐਮਡੀ ਦੀ ਹੈ, ਡੀਐਮ ਦੀ ਸੋਚ ਡੀਐਮ ਵਾਲੀ, ਠੀਕ ਹੈ ਨਾ?
ਹਾਂਜੀ। ਬਿਲਕੁਲ ਜੀ, ਬਿਲਕੁਲ ਬਾਈ ਜੀ। ਐਮਡੀ ਦੀ ਹੈ, ਡੀਐਮ ਦੀ ਹੈ ਜੀ, ਬਿਲਕੁਲ ਜੀ।
ਸਭ ਤੋਂ ਪਹਿਲਾਂ ਗੱਡੀ ਡਾਇਗਨੋਸ ਕਰਨੀ ਪੈਂਦੀ।
ਬਿਲਕੁਲ ਸਹੀ ਹੈ ਜੀ।
ਤੁਹਾਡੀ ਗੱਡੀ ਨੂੰ ਮੈਂ ਡਿੱਪ ਮਾਰੀ, ਮੈਂ ਤੁਹਾਨੂੰ ਸਾਰਾ ਦੱਸਦਾ ਵੀ ਬਾਈ ਜੀ ਮੈਂ ਕਰਨ ਤਾਂ ਇਹਨੂੰ ਜੁਗਾੜ ਹੀ ਲੱਗਾ, ਜਿੱਥੋਂ ਤੱਕ ਮੈਂ ਪਹੁੰਚੂੰਗਾ ਇਹਨੂੰ ਜੁਗਾੜ ਕਰੂੰਗਾ ਤਾਂ ਕਿੰਨੇ ਲੈਵਲ ਤੱਕ ਜੁਗਾੜ ਨੇ ਰਹਿਣਾ।
ਬਿਲਕੁਲ ਜੀ। ਬਿਲਕੁਲ ਜੀ। ਹਾਂਜੀ। ਬਿਲਕੁਲ ਜੀ, ਕਾਮਯਾਬ ਹੋਣਾ ਨਹੀਂ।
ਤੁਹਾਨੂੰ ਕੀ ਲੱਗਦਾ ਵੀ ਇਹ ਲੁਹਾਰਾਂ ਵਾਂਗੂ ਘਾਣ ਵਾਂਗੂ ਸੱਟ ਨਹੀਂ ਪੈਂਦੀ ਇਹਦੇ 'ਚ?
ਪੈਂਦੀ ਹੈ ਜੀ, ਬਿਲਕੁਲ ਜੀ।
ਹਰ ਪਿਸਟਨ ਦੀ ਸਟ੍ਰੋਕ ਇੰਨੀ ਜ਼ਿਆਦਾ ਹੈ, ਲੋਕਾਂ ਨੂੰ ਪਤਾ ਨਹੀਂ।
ਬਿਲਕੁਲ ਜੀ। ਹਾਂਜੀ।
ਮੈਂ ਵੀਡੀਓ 'ਚ ਦਿਖਾਉਣਾ ਨਾ ਪਿਸਟਨ, ਕਨੈਕਟਿੰਗ ਰੋਡ ਤੇ ਮੇਨ ਬੇਗਨ ਕਿਉਂ ਉੱਡ ਗਏ।
ਹਾਂਜੀ। ਹਾਂਜੀ।
ਪਿਸਟਨ ਦੀ ਟਾਪ ਲੋਕਾਂ ਨੂੰ ਪਤਾ ਨਹੀਂ ਵੀ ਡਾਊਨ ਹੋ ਗਈ ਹੈ।
ਬਿਲਕੁਲ ਜੀ।
ਮੈਂ ਵੀਡੀਓ 'ਚ ਪਰਸੋਂ ਵਾਲੀ ਲਾਈਵ ਦਿਖਾਇਆ, ਠੀਕ ਹੈ ਭਾਈ।
ਸਹੀ ਹੈ ਜੀ। ਮੈਂ ਦੇਖੀ ਜੀ, ਮੈਂ ਦੇਖਿਆ ਜੀ।
ਇੰਜੈਕਟਰਾਂ ਦਾ ਕੰਮ ਹੋ ਗਿਆ ਤੇ ਵੈਲ ਐਂਡ ਗੁੱਡ, ਪਰ ਜਿਹੜੀ ਟਾਪ ਡਾਊਨ ਹੈ ਉਹਦੇ ਕਰਕੇ ਮਿਸਿੰਗ ਨਹੀਂ ਜਾਣੀ।
ਹਾਂਜੀ। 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 ਹਾਂਜੀ।
ਪਰ ਅਗਲਾ ਕਹਿੰਦਾ ਵੀ ਬਾਈ ਮੈਂ ਤਾਂ ਲਹੂ ਪੀਣਾ।
ਹਾਂਜੀ।
ਜਿਹੜਾ ਵਹਿਮ ਕਰਕੇ ਆਉਂਦਾ ਉਹ ਨੈਗੇਟਿਵ ਰਹਿੰਦਾ, ਤੇ ਉਹਦਾ ਕੰਮ ਬਾਈ ਜੀ ਕਿਤੇ ਨਹੀਂ ਹੁੰਦਾ।
ਹਾਂਜੀ।
ਮੇਰੀ ਆਪਣਾ ਐਕਸਪੀਰੀਅੰਸ ਹੈ।
ਸਹੀ ਹੈ ਜੀ, ਸਹੀ ਹੈ ਜੀ।
ਪਿੱਛੇ ਜੇ ਇੱਕ ਕਥਾਵਾਚਕ ਨੇ ਗੱਲ ਸੁਣਾਈ ਸੀ, ਅਮਰੀਕਾ ਦੇ ਵਿੱਚ ਫਾਂਸੀ ਲੱਗ ਗਈ ਕਿਸੇ ਨੂੰ, ਤਾਂ ਡਾਕਟਰ ਕਹਿੰਦੇ ਵੀ ਤੁਸੀਂ ਮਾਰਨਾ ਤੈਨੂੰ ਹੈਗਾ ਹੀ ਹੈ, ਇਹ ਸਾਨੂੰ ਦੇ ਦਿਓ।
ਹਾਂਜੀ।
ਇਜਾਜ਼ਤ ਲੈ ਲਈ ਜੱਜ ਤੋਂ।
ਹਾਂਜੀ।
ਉਹ ਕਹਿੰਦੇ ਅਸੀਂ ਵੇਖਣਾ ਹੈ, ਮਾਰਨਾ ਤਾਂ ਅਸੀਂ ਵੀ ਹੈ, ਅਸੀਂ ਇਹ ਤੇ ਰਿਸਰਚ ਕਰਨੀ ਹੈ ਵੀ ਇਹ ਡਰ ਨਾਲ ਕਿੰਨਾ ਮਰਦਾ।
ਹਾਂਜੀ। ਸਹੀ ਹੈ ਜੀ, ਬਿਲਕੁਲ।
ਉਹਨੂੰ ਲੈ ਗਏ, ਨਜ਼ਰਬੰਦ ਕਰਤਾ।
ਹਾਂਜੀ।
ਉਸ ਤੋਂ ਬਾਅਦ ਉਹਨੂੰ ਕਹਿੰਦੇ ਵੀ ਤੇਰੀ ਮੌਤ ਹੋਣੀ ਹੈ ਫਾਂਸੀ ਨਾਲ ਨਹੀਂ, ਤੈਨੂੰ ਆਹ ਕੋਬਰਾ ਹੈ, ਇਹਦੇ ਨਾਲ ਮਾਰਨਾ ਹੈ।
ਸਹੀ ਹੈ ਜੀ। ਸਹੀ ਹੈ ਜੀ।
ਕਦੋਂ ਮਾਰਨਾ ਹੈ, ਇਹ ਅਸੀਂ ਡਿਸਾਈਡ ਕਰਨਾ ਹੈ।
ਸਹੀ ਹੈ ਜੀ।
ਤੇਰੀ ਅੱਖਾਂ ਦੇ ਉੱਤੇ ਪੱਟੀ ਬੰਨ੍ਹਤੀ।
ਸਹੀ ਹੈ ਜੀ।
ਉਹਨੂੰ ਖਾਣਾ ਵਾਣਾ ਦਿੱਤਾ ਤੇ ਰਾਤ ਨੂੰ ਉਹਨੂੰ ਸਵਾਤਾ।
ਬਿਲਕੁਲ ਜੀ।
ਉਹਨੂੰ ਸਾਰੀ ਰਾਤ ਨੀਂਦ ਨਹੀਂ ਆਈ।
ਹਾਂਜੀ। ਹਾਂਜੀ।
ਉਹਦੇ ਅੰਦਰ ਡਰ ਇੰਨਾ ਬੈਠ ਗਿਆ, ਠੀਕ ਹੈ, ਤੇ ਡਾਕਟਰ ਚੁੱਕ ਕੇ ਗਏ ਤੇ ਦੋਨਾਂ ਨੇ ਉਹਦੇ ਮੋਢਿਆਂ ਤੇ ਦੋ ਸੂਈਆਂ ਮਾਰੀਆਂ।
ਹਾਂਜੀ।
ਸੂਈਆਂ ਮਾਰੀਆਂ, ਕਹਾਵਤ ਸੁਣੀ ਹੈ।
ਹਾਂਜੀ। ਹਾਂਜੀ।
ਉਹ ਕਹਿੰਦੇ ਜਦੋਂ ਉਹਦੀ ਡੈਥ ਤੋਂ ਬਾਅਦ ਬਾਡੀ ਦਾ ਪੋਸਟਮਾਰਟਮ ਕੀਤਾ, ਡਾਕਟਰ ਕਹਿੰਦੇ ਵੀ ਇਹਨੂੰ ਕੋਬਰੇ ਦੀ ਜ਼ਹਿਰ ਨਾਲ ਮਾਰਿਆ,
ਹਾਂਜੀ। ਹਾਂਜੀ।
ਜਦ ਕੋਬਰਾ ਨੇੜੇ ਵੀ ਨਹੀਂ ਗਿਆ।
ਨੇੜੇ ਵੀ ਨਹੀਂ ਗਏ।
ਉਹ ਕਹਿੰਦੇ ਅੰਦਰਲਾ ਡਰ ਹੈ ਜਿਹੜਾ ਆਦਮੀ ਦਾ, ਉਹੀ ਜ਼ਹਿਰ ਹੈ।
ਹਾਂਜੀ। ਬਿਲਕੁਲ। ਹੁਣ ਜਿਸ ਤਰ੍ਹਾਂ ਤੁਸੀਂ ਇਹ ਗੱਲ ਦੱਸੀ ਹੈ ਜੀ, ਕੱਲ ਜਦ ਮੈਂ ਤੁਹਾਡੇ ਕੋਲ ਗੱਡੀ ਲੈ ਕੇ ਆਇਆ ਸੀਗਾ, ਤੁਸੀਂ ਮੈਨੂੰ ਜੋ ਇਹਦਾ ਡਾਇਗਨੋਜ਼ ਕਰਕੇ ਸਭ ਕੁਝ ਦੱਸਤਾ ਔਰ ਤੁਸੀਂ ਮੈਨੂੰ ਜਵਾਬ ਦਿੱਤਾ ਸੀਗਾ, ਬਟ ਮੈਂ ਫਿਰ ਤੁਹਾਨੂੰ ਕਿਹਾ ਬਾਈ ਜੀ ਮੈਂ ਤੁਹਾਡੇ ਤੋਂ ਹੀ ਕੰਮ ਕਰਵਾਉਣਾ, ਤੁਸੀਂ ਇਹਨੂੰ ਕਰਵਾ ਲਓ, ਜੇ ਕੋਈ ਰਿਸਕ ਹੋਊਗਾ ਉਹ ਮੇਰਾ ਹੋਊਗਾ, ਜੋ ਵੀ ਹੈ।
ਮੈਂ ਤੁਹਾਨੂੰ ਜਵਾਬ ਦਿੱਤਾ। ਮੇਰੀ ਵੀਰ ਜੀ ਇੰਨੀ ਹੈਸੀਅਤ ਨਹੀਂ ਜਿੰਨਾ ਤੁਸੀਂ ਪਿਆਰ ਕਰਦੇ ਹੋ। ਮੰਨ ਲਓ ਇਹਦੇ ਇੰਜੈਕਟਰ ਫਸ ਜਾਂਦੇ ਜਾਂ ਇੰਜੈਕਟਰ ਕੱਢੇ ਨਹੀਂ, ਜਾਮ ਹੋ ਜਾਂਦੇ, ਕਿਹਦੇ ਤੇ ਲੱਗਣਾ ਸੀ?
ਸਹੀ ਹੈ ਜੀ, ਬਿਲਕੁਲ ਜੀ। ਨਹੀਂ, ਉਹ ਹੈਗਾ ਜ਼ਰੂਰ ਆ ਬਾਈ ਜੀ, ਸਮਝਦੀ ਹੈ।
ਸਾਡੇ ਵੱਲੋਂ ਪ੍ਰੀਕਾਸ਼ਨ ਕੀਤਾ ਜਾਂਦਾ।
ਮਤਲਬ ਸਭ ਤੋਂ ਵਧੀਆ ਮੈਨੂੰ ਤੁਹਾਡੀ ਇਹੀ ਗੱਲ ਲੱਗੀ ਵੀ ਤੁਸੀਂ ਹਰ ਇੱਕ ਚੀਜ਼ ਨੂੰ ਪਹਿਲੇ ਐਕਸਪਲੇਨ ਕਰਤਾ, ਹਰ ਇੱਕ ਚੀਜ਼ ਨੂੰ, ਇੰਜੈਕਟਰ ਨੂੰ ਕਰਤਾ, ਜੋ ਵੀ ਚੀਜ਼ ਹੈ।
ਮੈਂ ਕਮਾਈ ਵਾਲੇ ਪਾਸੇ ਤਾਂ ਨਹੀਂ ਭੱਜਿਆ ਵੀ ਗਾਹਕ ਆਇਆ ਵੀ ਮੁੰਨਣਾ ਹੈ।
ਨਹੀਂ, ਉਧਰ ਨਹੀਂ ਗਏ ਮੁੜਨਾ, ਤੁਸੀਂ ਮੈਨੂੰ ਮੋੜ ਰਹੇ ਸੀਗੇ। ਜੇ ਤੁਹਾਨੂੰ ਲਾਲਚ ਹੁੰਦਾ ਤਾਂ ਤੁਸੀਂ ਕਹਿਣਾ ਸੀਗਾ ਵੀ ਬਾਈ ਜੀ ਤੁਸੀਂ ਆਏ ਆ, ਠੀਕ ਹੈ ਜੀ, ਆਹ ਕਰ ਦਿੰਦੇ ਜੀ, ਦੇਖੋ ਕੀਤਾ ਤਾਂ ਹੁਣ ਵੀ ਉਹ ਕੁਛ ਹੀ ਹੈ, ਬਟ ਤੁਸੀਂ ਮੈਨੂੰ ਮਨਾ ਕਰਤਾ ਸੀਗਾ ਵੀ ਬਟ ਮੈਂ ਆਪਣੇ ਆਪ ਤੇ ਕਰਵਾ ਰਿਹਾ ਵੀ ਬਾਈ ਜੀ ਨਹੀਂ, ਮੈਂ ਆਇਆ ਤੇ ਮੈਂ ਤੁਹਾਡੇ ਤੋਂ ਕਰਵਾਉਣਾ, ਰਿਸਕ ਜੋ ਰਹੂਗਾ ਮੇਰਾ, ਚਾਹੇ ਇੰਜੈਕਟਰ ਫਸ ਜਾਂਦਾ, ਜੇ ਇੰਜੈਕਟਰ ਏਅਰ ਲੌਕ ਹੋ ਜਾਂਦਾ, ਜੋ ਵੀ ਕੁਝ ਹੋ ਜਾਂਦਾ ਉਹ ਮੈਂ ਦੇਖਣਾ, ਕਿਉਂਕਿ ਜੇ ਤੁਸੀਂ ਕੁਝ ਕਰੋਗੇ ਤੇ ਚੰਗਾ ਕਰੋਗੇ ਤੇ ਬਾਈ ਉਹ 'ਚ ਮਾੜਾ ਵੀ ਹੋਊਗਾ, ਵਿਗੜੂਗਾ ਵੀ। ਦੇਖੋ।
ਦੇਖੋ ਜੀ, ਕੋਈ ਵੀ ਵਿਅਕਤੀ ਕਿਸੇ ਦਾ ਮਾੜਾ ਨਹੀਂ ਕਰਦਾ।
ਹਾਂਜੀ ਹਾਂਜੀ।
ਜਿਹੜਾ ਸਵੇਰ ਵੇਲੇ ਅਰਦਾਸ ਬਾਬੇ ਨਾਨਕ ਵਾਲੀ ਕਰਦਾ ਤੇ ਚੜ੍ਹਦੀ ਕਲਾ ਦੀ ਗੱਲ ਕਰਦਾ, ਨਾਨਕ ਨਾਮ ਚੜ੍ਹਦੀ ਕਲਾ, ਉਹ ਕਿਸੇ ਦਾ ਮਾੜਾ ਨਹੀਂ ਕਰਦਾ, ਠੀਕ ਹੈ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ, ਸਹੀ ਹੈ ਜੀ, ਸਹੀ। ਨਹੀਂ ਕਰਦਾ, ਬਿਲਕੁਲ ਜੀ।
ਪਰ ਅੱਜ ਸਥਿਤੀ ਇਹ ਆ ਗਈ ਹੈ ਵੀ ਅੱਗੇ 5-5 7-7 ਪੀੜ੍ਹੀਆਂ ਵਰਤਦੀਆਂ ਸੀ, ਅੱਜ ਫਸਟ ਪੀੜ੍ਹੀ ਇੱਕ ਦੂਜੇ ਨਾਲ ਨਹੀਂ ਵਰਤਦੀ,
ਹਾਂਜੀ। ਨਹੀਂ ਵਰਤਦੇ, ਬਿਲਕੁਲ ਜੀ।
ਪੈਸੇ ਦਾ ਦੌੜ ਹੋ ਗਿਆ। ਆ ਬੰਦੇ ਦੋ ਖੜੇ ਆ, ਦੂਰੋਂ ਆਏ ਆ, ਇਹਨਾਂ ਨੂੰ ਵੀ ਐਕਸਪਲੇਨ ਆਈ ਕੀਤਾ।
ਬਿਲਕੁਲ ਜੀ ਬਾਈ ਜੀ, ਬਿਲਕੁਲ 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 ਜੀ।
ਮੇਰਾ ਘੰਟਾ ਇਸੇ ਕੰਮ ਤੇ ਹੁੰਦਾ, ਮੈਂ ਆਪਣੇ ਆਪ ਨੂੰ ਕਿਵੇਂ ਬਚਾਉਣਾ।
ਸਹੀ ਹੈ ਜੀ।
ਮੈਂ ਇਹੀ ਗੱਲ ਕਰਦਾ, ਗੁਰੂ ਮੇਰੇ ਵੱਲ ਹੈ ਤੇ ਸਾਰੇ ਮਸਲੇ ਮੇਰੇ ਹੱਲ ਹੈ, ਉਹੀ ਬਚਾਉਂਦਾ।
ਹਾਂਜੀ। ਹੱਲ ਹੈ, ਬਿਲਕੁਲ ਜੀ। ਤੁਸੀਂ ਸੱਚ ਦੇ ਬਾਈ ਜੀ, ਕਸਟਮਰ ਨੂੰ ਸੱਚ ਦੇ ਨਾਲ ਤੁਸੀਂ ਡੀਲਿੰਗ ਕਰਦੇ ਹੋ ਨਾ, ਸੱਚ ਦੱਸ ਕੇ, ਤਾਂ ਇਹ ਤੁਹਾਡੀ ਸਭ ਤੋਂ ਵੱਡੀ ਮੈਂ ਕਮਾਈ ਕਹੂੰਗਾ। ਤੁਸੀਂ ਬਾਕੀ ਜਿਹੜਾ ਕਮਾ ਰਹੇ ਹੋ ਨਾ, ਉਹ ਜਿਹੜਾ ਕੁਝ ਤੁਸੀਂ ਬਾਈ ਜੀ ਕਮਾ ਰਹੇ ਹੋ, ਜਾਂ ਮੇਰੀ ਜੇਬ 'ਚ ਮੈਂ ਕਮਾਇਆ, ਤੁਹਾਡੀ ਜੇਬ 'ਚ ਕਮਾਇਆ, ਉਹ ਦਿਖਦਾ ਨਹੀਂ।
ਬਹੁਤ ਕੁਛ ਦਿੱਤਾ ਜੀ, ਬੜਾ ਕੁਛ ਦਿੱਤਾ।
ਦੇਖੋ ਜੋ ਤੁਹਾਡੇ ਅੰਦਰ ਆ ਤੇ ਮੇਰੇ ਅੰਦਰ ਆ, ਜੋ ਤੁਹਾਡਾ ਸੱਚ ਹੈ ਨਾ ਬੋਲਿਆ ਨਾ ਜੀ, ਉਹ ਦਿਖਦਾ। ਮੈਨੂੰ ਤੁਹਾਡੀ ਸਭ ਤੋਂ ਵੱਧ ਚੀਜ਼ ਨੇ ਇੰਪ੍ਰੈਸ ਹੀ ਇਸ ਨੇ ਕੀਤਾ ਸੀਗਾ ਵੀ ਤੁਸੀਂ ਮੈਨੂੰ ਹਰ ਇੱਕ ਚੀਜ਼ ਖੁੱਲ੍ਹ ਕੇ ਦੱਸੀ ਸੀਗੀ।
ਤੁਸੀਂ ਮੈਨੂੰ ਇਹ ਕਿਹਾ ਵੀ ਬਾਈ ਜੀ ਮੈਂ ਬਠਿੰਡੇ ਤੋਂ ਕੰਮ ਕਰਾਇਆ, ਮਿਸਤਰੀ ਨੇ ਐਸੀ ਕੀਤਾ ਐਸੀ ਕਰ।
ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਮਿਸਤਰੀਆਂ ਦੀ ਇਮੇਜ ਬਹੁਤ ਖਰਾਬ ਹੋਈ ਹੈ, ਸਾਰੇ ਮਿਸਤਰੀ ਨਹੀਂ ਮਾੜੇ, ਸਾਰੇ ਪੋਲੀਟੀਸ਼ੀਅਨ ਨਹੀਂ ਮਾੜੇ।
ਹਾਂਜੀ ਹਾਂਜੀ। ਬਿਲਕੁਲ ਜੀ।
ਅੱਜ ਦੇਖੀਏ ਵੀ ਬਾਦਲ ਸਾਹਿਬ ਨੇ ਪੰਜਾਬ ਵਾਸਤੇ ਵਾਹਵਾ ਕੁਝ ਕੀਤਾ, ਪਰ ਜੇ ਇੱਕ ਲਾਦ ਨੇ ਉਹਦੀ ਨੇ ਕੋਈ ਗਲਤ ਡਿਸੀਜਨ ਲੈ ਲੇ ਤਾਂ ਅਸੀਂ ਸਾਰਾ ਕੁਝ ਪਾਣੀ ਫੇਰ।
ਹਾਂਜੀ। ਬਿਲਕੁਲ ਜੀ। ਪਾਣੀ ਫੇਰਤਾ ਜੀ, ਉਸ ਪਿਛਲਾ ਖਤਮ ਹੋ ਗਿਆ ਜੀ ਸਭ ਕੁਝ, ਕਿਉਂਕਿ ਚੰਗਿਆਈ ਨਹੀਂ ਜੀ, ਫਿਰ ਇੱਕ ਬੁਰਾਈ ਦਿਖਦੀ ਹੈ ਉਹਦੀ।
ਜੋ ਸਿੱਖਾਂ ਨੇ ਅੱਜ ਤੱਕ ਕੀਤਾ ਸਾਰਾ ਕੁਝ ਸਿੱਖ ਰੂਪ ਦੇ ਵਿੱਚ ਬਹਿਰੂਪੀਏ ਨੇ ਜੋ ਕੀਤਾ, ਉਹ ਬਾਈ ਜੀ ਅੱਜ ਸਾਰੇ ਸਿੱਖ ਬਦਨਾਮ ਹੁੰਦੇ ਆ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਬਾਈ ਜੀ।
ਸੱਚ ਕਿ ਝੂਠ?
ਨਹੀਂ, ਸਹੀ ਆ। ਉਹ ਚੰਗੇ ਮਾੜੇ ਲੋਕ ਅਸਲ 'ਚ ਬਾਈ ਜੀ ਹਰੇਕ ਕੌਮ 'ਚ, ਹਰੇਕ ਧਰਮ 'ਚ ਮਿਲਣਗੇ ਤੁਹਾਨੂੰ। ਥੋੜਾ ਜਿਹਾ ਪੰਜਾਬੀਆਂ ਨੂੰ ਟਾਰਗੇਟ ਵੀ ਵੱਧ ਕੀਤਾ ਜਾ ਰਿਹਾ, ਜੋ ਮੈਂ ਦੇਖ ਰਿਹਾ।
ਨਹੀਂ, ਪੰਜਾਬੀ ਗੁੱਸਾ ਨਾ ਕਰਿਓ ਵੀਰ ਜੀ, ਜੇ ਪੰਜਾਬੀ ਸਵੇਰੇ ਬਾਬੇ ਨਾਨਕ ਦੇ ਫਲਸਫੇ ਨੂੰ ਮੰਨ ਕੇ ਤੇ ਘਰੋਂ ਨਿਕਲੇ ਨਾ, ਤੇ ਬਾਈ ਜੀ ਪੰਜਾਬੀ ਅੱਜ ਵੀ ਨਹੀਂ ਮਾੜਾ।
ਮਾੜੇ ਆਪਣੇ ਵੀ ਹੈਗੇ ਆ ਬੰਦੇ, ਸਾਰੇ ਨਹੀਂ ਚੰਗੇ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਾਈ
ਉਹ ਪੰਜਾਬੀ ਨਹੀਂ, ਦੇਖੋ ਗੁਰੂ ਸਾਹਿਬ ਨੇ ਪਹਿਲਾਂ ਕਹਿਤਾ ਮੈਨੂੰ ਸਿੱਖ ਨਹੀਂ ਪਿਆਰਾ, ਮੈਨੂੰ ਕੀ ਪਿਆਰੀ ਹੈ?
ਹਾਂਜੀ, ਰਹਿਤ, ਰਹਿਤ ਪਿਆਰੀ,
ਰਹਿਤ ਪਿਆਰੀ। ਰਹਿਣੀ ਰਹੇ ਸੋਈ ਸਿੱਖ ਮੇਰਾ।
ਸੋਈ ਸਿੱਖ ਮੇਰਾ। ਬਿਲਕੁਲ।
ਉਹ ਕਹਿੰਦਾ ਜਬ ਤੱਕ ਖਾਲਸਾ ਰਹੇਗਾ ਨਿਆਰਾ, ਮੈਂ ਤੇਗ ਦਿਊਂ ਮੈਂ ਸਾਰਾ, ਜਬ ਕਰੇਗਾ ਵਿਪਰਨ ਕੀ ਰੀਤ, ਮੈਂ ਨਾ ਕਰੂੰ ਉਨਕੀ ਪ੍ਰਤੀਤ।
ਹਾਂਜੀ, ਬਿਲਕੁਲ। ਹਾਂਜੀ, ਉਨਕੀ ਪ੍ਰਤੀਤ।
ਤੇ ਤੁਹਾਡੀ ਕੀ ਸਲਾਹ ਹੈ ਵੀ ਬੰਦਾ ਸਿੰਘ ਬਹਾਦਰ ਨੇ ਇਕੱਲੀ ਨੇ, ਜੇ ਹੁਣ ਲੋਕ ਇਸ ਗੱਲ ਤੇ ਕਮੈਂਟ ਨਾ ਗਲਤ ਪਾਉਣ ਵੀ ਇਕੱਲੇ ਨੇ ਬਾਬਾ ਨੇ ਉਹ ਜਿੱਤ ਲਿਆ, ਗੁਰੂ ਸਾਹਿਬ ਦਾ ਥਾਪੜਾ ਤੇ ਗੁਰੂ ਸਾਹਿਬ ਨਾਲ ਹੀ ਰਹੇ,
ਬਿਲਕੁਲ ਨਾ ਜੀ, ਗੁਰੂ ਸਾਹਿਬ ਦਾ ਥਾਪੜਾ ਸੀ, ਨਾਲ ਹੀ ਰਹੇ ਆ ਜੀ। ਉਹਨਾਂ ਨੇ ਕਿਹਾ ਹੀ ਸੀਗਾ ਵੀ ਮੈਂ ਤਾਂ ਕੁਝ ਕਰ ਨਹੀਂ ਸਕਦਾ ਗੁਰੂ ਸਾਹਿਬ, ਉਹਨਾਂ ਨੇ ਥਾਪੜਾ ਦੇ ਕੇ ਹੀ ਤਾਂ ਭੇਜਿਆ ਸੀਗਾ ਵੀ ਅਸੀਂ ਤੇਰੇ ਨਾਲ ਹੀ ਆ, ਤੇਰੇ ਅੰਗ ਸੰਗ ਹੀ ਆ।
ਤੂੰ ਚੱਲ ਪਰ।
ਤੇ ਬਸ ਉਹਨੂੰ ਇੱਕ ਹੌਸਲਾ ਸੀਗਾ ਵੀ ਮੇਰੇ ਨਾਲ ਗੁਰੂ ਮੇਰੇ ਨਾਲ ਆ।
ਜਦੋਂ ਬੰਦਾ ਨੈਗੇਟਿਵ ਆਉਂਦਾ ਨਾ ਮੇਰੇ ਕੋਲੇ, ਮੈਂ ਉਹਦਾ ਕੰਮ ਕਰਨਾ ਪਸੰਦ ਨਹੀਂ ਵੀਰ ਜੀ।
ਹਾਂਜੀ ਹਾਂਜੀ, ਸਹੀ ਹੈ ਬਾਈ, ਸਹੀ ਹੈ, ਬਿਲਕੁਲ ਜੀ, ਬਿਲਕੁਲ ਜੀ।
ਤੁਸੀਂ ਪਹਿਲਾਂ ਮਿਸਤਰੀਆਂ ਦੇ ਪ੍ਰਤੀ ਨੈਗੇਟਿਵ ਸੀ,
ਨਹੀਂ, ਮੈਂ ਜੋ ਮੇਰੇ ਨਾਲ ਹੋਇਆ ਸੀਗਾ ਬਾਈ ਜੀ, ਉਹ ਮੈਂ ਤੁਹਾਨੂੰ ਆਪਣੀ ਹਕੀਕਤ ਦੱਸੀ।
ਮੇਰੇ ਵਰਗਾ ਬਾਈ ਜੀ ਦੇਸੀ ਅਨਪੜ੍ਹ ਮਿਸਤਰੀ ਖਰਲ ਕੀਤਾ ਬਹੁਤ ਘੱਟ ਮਿਲੂਗਾ, ਪਰ ਮੈਂ ਮੁੰਡੇ ਬਹੁਤ ਕੰਮ ਲਾਤੇ, YouTube ਦੇ ਉੱਤੇ ਲਾਤੇ, ਪਰ ਉਹ ਇੱਕ ਟਾਰਗੇਟ ਨੂੰ ਅਚੀਵ ਕਰ ਲੈਣ ਵੀ ਬਾਈ ਜੀ ਆਪਾਂ ਸੱਚ ਕਹਿਣਾ, ਮੰਗ ਕੇ ਮੂੰਹੋਂ 10 ਰੁਪਏ ਵੱਧ ਲੈਣੇ ਆ।
ਹਾਂਜੀ, ਸਹੀ ਹੈ। ਹਾਂਜੀ, ਸਹੀ ਹੈ ਜੀ। ਹਾਂਜੀ
ਸਾਡੇ ਬਾਪੂ ਜੀ ਬਰਾੜ ਸਾਹਿਬ ਮਹਾਂਪੁਰਸ਼ ਆ, ਉਹ ਕਹਿੰਦੇ ਮੰਗ ਕੇ ਲੈਣੇ ਬਾਈ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਬਾਈ ਜੀ।
ਜਿਹੜਾ ਤੁਹਾਡਾ ਹੱਕ ਦੂਜੇ ਪਾਸਿਓਂ ਕੱਢਦੇ ਆ, ਉਹ ਹੱਕ ਨਹੀਂ ਰਹਿ ਜਾਂਦਾ,
ਹਾਂਜੀ, ਬਿਲਕੁਲ ਜੀ, ਸਹੀ ਹੈ ਜੀ।
ਉਹ ਹਰਾਮ ਹੈ।
ਆਰਾਮ ਆ ਬਾਈ,
ਜਿਹੜਾ ਮੰਗਿਆ ਹੋਇਆ ਉਹ ਤੁਹਾਡਾ ਹੱਕ, ਚਾਹੇ ਵੱਧ ਮੰਗ ਕੇ ਲੈਂਦੇ।
ਉਹ ਤੁਹਾਡਾ ਹੱਕ ਆ। ਉਹੀ ਕਹਿ ਮੈਂ ਫਿਰ ਦੁਬਾਰਾ ਰਿਪੀਟ ਕਰ ਰਿਹਾ ਵੀ ਤੁਸੀਂ ਕੋਈ ਵੀ ਕਸਟਮਰ ਆ ਰਿਹਾ, ਮੈਂ ਤੁਹਾਡੇ ਕੋਲ ਕੱਲ੍ਹ ਵੀ ਇੱਥੇ ਸੀਗਾ, ਮੈਂ ਅੱਜ ਵੀ ਇੱਥੇ ਆ। ਤੁਹਾਡੇ ਕੋਲ ਕੋਈ ਗੱਡੀ ਆਂਦੀ ਹੈ, ਤੁਸੀਂ ਉਸ ਚੀਜ਼ ਨੂੰ ਜੱਫਾ ਪਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਤੁਸੀਂ ਉਹਨੂੰ ਭਜਾਉਣ ਦੀ ਕੋਸ਼ਿਸ਼ ਕਰਦੇ ਆ ਵੀ ਬਾਈ ਇਹਦੇ 'ਚ ਆ ਵੀ ਹੋਣ ਵਾਲਾ, ਇਹ 'ਚ ਆ ਵੀ ਹੋਣ ਵਾਲਾ, ਇਹ 'ਚ ਆ ਵੀ ਹੈ, ਜੋ ਸੱਚ ਦੱਸਦੇ ਆ।
ਭਜਾਉਣ ਦੀ ਕੋਸ਼ਿਸ਼ ਕਰਦਾ।
ਆਮ ਤੌਰ 'ਤੇ ਡਾਕਟਰਾਂ ਕੋਲੇ ਚੱਲ ਜਾਓ ਜੀ ਤੇ ਮਿਸਤਰੀਆਂ ਕੋਲੇ ਚੱਲ ਜਾਓ, ਮੈਂ ਸੌਰੀ, ਮੈਂ ਮਤਲਬ ਸਭ ਨੂੰ ਇੱਕੋ ਜਿਹੇ ਰੱਸੇ 'ਚ ਨਹੀਂ ਬੰਨ੍ਹ ਸਕਦਾ। ਡਾਕਟਰ ਵੀ ਸਾਰੇ ਚੰਗੇ ਵੀ ਹੈਗੇ, ਮਾੜੇ ਵੀ ਹੈਗੇ ਆ, ਮਿਸਤਰੀ ਵੀ ਹੋਣਗੇ ਚੰਗੇ ਮਾੜੇ ਸਾਰੇ ਹੈਗੇ ਆ। ਮਤਲਬ ਜੇ ਕਿਸੇ ਕੋਲ ਕੋਈ ਬੰਦਾ ਚੱਲ ਗਿਆ ਤਾਂ ਉਹ ਕਹਿੰਦੇ ਜੀ ਇਹਨੂੰ ਸੁੱਕਾ ਨਿਕਲਣ ਨਹੀਂ ਦੇਣਾ, ਉਹਨੂੰ ਅੱਧੀ 50% ਗੱਲ ਸਹੀ ਦੱਸਣੀ ਹੈ ਤੇ 50 ਬਾਈ ਜੀ ਗਲਤ ਦੱਸਣੀ ਹੈ।
ਦੋ ਚੀਜ਼ਾਂ ਮੈਂ ਦੱਸਦਾ ਬਾਈ ਜੀ, ਖਰਚਾ ਲੋ, ਮੇਰੇ ਕੁਰਸੀਆਂ ਹੈਗੀਆਂ ਚੱਲਦੀਆਂ, ਦੇਸੀ ਤਰੀਕੇ ਨਾਲ ਰਹਿਣਾ।
ਤੁਸੀਂ ਮੈਨੂੰ 100 ਕੀ 110% ਸਹੀ ਦੱਸੀ ਆ। ਹਾਂਜੀ, ਨਾ, ਬਿਲਕੁਲ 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 ਸਿੰਪਲ
ਲੋਕ ਕੀ, ਇੱਕ ਮਿੰਟ ਬੇਟੇ, ਲੋਕ ਕੀ ਭਾਲਦੇ ਸਟੇਟਸ? ਉਹ ਕਹਿੰਦੇ ਵੀ ਆਇਆਂ ਨੂੰ ਨਾ ਗਾਹਕ ਨੂੰ ਸਾਡੀ ਟੌਪ ਦੀ ਸੇਵਾ ਹੋਵੇ, ਠੀਕ ਹੈ, ਫਿਰ ਉਹ ਸੇਵਾ ਕਿੱਥੋਂ ਕੱਢੂ?
ਸੇਵਾ ਹੋਵੇ। ਬਿਲਕੁਲ ਬਿਲਕੁਲ ਜੀ।
ਜੇ ਉਹਨੇ ਵੱਡਾ ਡਾਕਟਰ ਨੇ, MD ਨੇ ਵੱਡੇ ਇਨਫਰਾਸਟ੍ਰਕਚਰ ਤੇ ਸਫਾਈਆਂ ਵਾਲੇ ਲਾ ਲਏ, ਤੇ ਵੀਰ ਜੀ ਖਰਚਾ ਕਿੱਥੇ ਪਊ?
ਹਸਪੀਟਲ ਬਣਾਏ, ਹਾਂਜੀ, ਉਹ ਕਸਟਮਰ ਤੇ ਗਾਹਕ ਤੇ ਪੈਣਾ ਜੀ।
ਉਹ ਤੇ ਵੀਰੇ ਫਿਰ ਜੇ ਸਟੰਟ ਇੱਕ ਨਾੜ ਬਲਾਕ ਹੈ 50%, ਉਹ ਕਹੂਗਾ ਮਰਦਾ ਬਾਈ ਦੋ ਬਲਾਕ ਹੈ, ਫਿਰ ਡੀਜ਼ਲ ਦਾ ਖਰਚਾ ਕਿੱਥੋਂ ਕੱਢੇ?
ਹਾਂਜੀ, ਡਰਾਉਣ ਦਾ ਜੀ ਉਹ ਡਰ ਆ। ਬਿਲਕੁਲ ਜੀ, ਉਹ ਡਰਾਉਂਦਾ, ਉਹ ਕਹਿੰਦਾ ਜੀ ਇਹ ਤਾਂ ਕੁਝ ਵੀ ਹੋ ਸਕਦਾ, ਤੇ ਜਦੋਂ ਬੰਦਾ ਡਰਦਾ ਉਦੋਂ ਹੀ ਫਸਦਾ ਤੇ ਉਦੋਂ ਹੀ ਮਰਦਾ।
ਮੈਂ ਤਾਂ ਅਗਲੇ ਨੂੰ ਕਹਿੰਦਾ ਵੀ ਬਾਈ ਜੀ ਦੇਖੋ, ਇਹ ਚੀਜ਼ ਉਹੋ ਜਿਹੀ ਹੈ, ਜਿੰਨਾ ਚਿਕਰ ਮਕੈਨਿਕ ਦਾ ਸਾਥ ਗਾਹਕ ਨਹੀਂ ਦਿੰਦਾ, ਓਨਾ ਚਿਰ ਕੁਛ ਨਹੀਂ ਹੋ ਸਕਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਅਸਲ 'ਚ ਨਾ ਮੈਂ ਬਾਈ ਜੀ ਇੱਕੋ ਹੀ ਰਿਕੁਐਸਟ ਕਰਨੀ ਚਾਹੁੰਦਾ ਸਭ ਨੂੰ, ਜਿੰਨੇ ਵੀ ਭੈਣ ਭਰਾ ਦੇਖ ਰਹੇ ਆ, ਵੀ ਮਕੈਨਿਕ ਨਹੀਂ ਓਨਾ ਮਾੜਾ ਹੋ ਸਕਦਾ ਜਿੰਨੇ ਤੁਸੀਂ ਮਾੜੇ ਹੋ ਸਕਦੇ ਹੋ। ਇੱਕ ਚੀਜ਼ 5000 ਰੁਪਏ ਦੀ ਆਉਂਦੀ ਆ, ਕੋਈ ਵੀ ਕਿਸੇ ਵੀ ਗੱਡੀ ਦਾ ਪਾਰਟਸ ਲਾ ਲਓ, ਇੱਕ ਚੀਜ਼ 5000 ਰੁਪਏ ਦੀ ਹੈ।
ਨਹੀਂ, ਮੈਂ ਵੀ ਇਹ ਕਹਿੰਦਾ ਜੀ ਰੱਬ ਰੂਪ ਹੈ।
ਤੁਸੀਂ ਦੱਸਤਾ ਜੀ ਓਰੀਜਨਲ 5000 ਰੁਪਏ ਦਾ, ਮੈਂ ਪੁੱਛੂੰਗਾ ਜੀ ਇਹਦਾ ਅਲਟਰਨੇਟ ਦੇਸੀ ਕਿੰਨੇ ਦਾ? ਤੁਸੀਂ ਕਹਿ ਦੋਗੇ ਜੀ 2000 ਦਾ ਜਾਂ 2500 ਦਾ, 3000 ਦਾ। ਤਾਂ ਮੈਂ ਕਹੂੰਗਾ ਜੀ ਤੁਸੀਂ ਐਂ ਕਰੋ, ਇਹ ਪਾ ਦਿਓ। ਦੇਖੋ ਤੁਹਾਡਾ ਤਾਂ ਉਹੀ ਮਿਹਨਤ ਗਈ ਕੀਤੀ ਤੁਸੀਂ ਆਪਣੀ ਲੇਬਰ ਜਿਹੜੀ ਲੈਣੀ ਉਹੀ ਲੈਣੀ ਆ, ਲੈ ਲਈ, ਪਰ ਚੱਲਣਾ ਕਿਹਨੇ ਆ ਜੀ? ਪਾਰਟਸ ਨੇ ਚੱਲਣਾ, ਨਾ ਕਿ ਉੱਥੇ ਮਿਸਤਰੀ ਨੇ ਚੱਲਣਾ।
ਇੱਕ ਦੇਸੀ ਗੱਲ ਕਰਦੇ ਹਾਂ, ਤੁਹਾਡੀ ਜੋ ਜੀ ਭਾਵਨਾ ਹੈ, ਤੁਸੀਂ ਦਰਬਾਰ ਸਾਹਿਬ ਜਾਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹੋ, ਉਹ ਤੁਹਾਡੀ ਭਾਵਨਾ ਨੂੰ ਫਲ ਮਿਲਦਾ।
ਹਾਂਜੀ ਹਾਂਜੀ, ਬਿਲਕੁਲ ਜੀ,
ਜੇ ਅਸੀਂ ਜਾ ਕੇ ਉੱਥੇ ਮੇਲਾ ਹੀ ਵੇਖਣਾ ਤੇ ਫਿਰ ਅਸੀਂ ਨਾਲ ਦੇ ਗੁਰਦੁਆਰੇ ਜਾਂ ਤੀਰਥਾਂ ਤੇ ਫਿਰ ਤੇਲ ਫੂਕ ਕੇ ਉੱਥੇ ਸਮਾਂ ਕਿਉਂ ਖਰਾਬ ਕਰਨਾ?
ਬਿਲਕੁਲ ਜੀ, ਨਾਲ ਦੇ ਗੁਰਦੁਆਰੇ, ਬਿਲਕੁਲ ਜੀ, ਬਿਲਕੁਲ ਜੀ। ਮੈਂ ਬਾਈ ਜੀ ਫਰੀਦਕੋਟ, ਮੈਂ ਫਰੀਦਕੋਟ ਤੋਂ ਆਇਆ।
ਇੱਥੇ ਵੀ ਲੋਕ ਸਮਾਂ ਖਰਾਬ ਕਰਨ ਆਉਂਦੇ।
ਦੇਖੋ ਮੈਂ ਨੀਅਰ ਅਬਾਊਟ 50 ਕਿਲੋਮੀਟਰ ਤੁਹਾਡੇ ਕੋਲੇ ਆਇਆ, ਉੱਥੋਂ ਆਇਆ, ਆਪਣਾ ਸਮਾਂ ਦਿੱਤਾ, ਮੈਂ ਚੱਲ ਕੇ ਆਇਆ, ਤੇਲ ਵੀ ਲਾਇਆ। ਤਾਂ ਮੈਂ ਕੁਛ ਦੇਖ ਕੇ ਹੀ ਆਇਆ ਸੀਗਾ, ਤੁਹਾਡੀਆਂ ਵੀਡੀਓ ਦੇਖਦਾ ਹੁੰਦਾ ਸੀਗਾ ਜੀ, ਵੀ ਮੈਨੂੰ ਇਹ ਸੀ ਵੀ ਬਾਈ ਨੂੰ ਮੈਂ ਇੱਕ ਵਾਰੀ ਮਿਲਣਾ ਹੈ, ਆਪਣੀ ਗੱਡੀ ਦਿਖਾਣੀ ਆ, ਜੋ ਵੀ ਹੈਗਾ ਮੈਨੂੰ ਉਹ ਮਤਲਬ ਜੋ ਖੁੱਲ੍ਹ ਕੇ ਗੱਲ ਆਊਗੀ, ਮੈਨੂੰ ਪਤਾ ਸੀ ਇਹਨਾਂ ਦੇ ਥਰੂ ਹੀ ਆਉਣੀ ਹੈ। ਮੈਨੂੰ ਅੱਜ ਤੱਕ ਇੱਕ ਨਹੀਂ, ਮੈਂ 10 ਮਿਸਤਰੀਆਂ ਕੋਲੇ ਵੀ ਗਿਆ ਹੋਊਗਾ, ਪਰ ਮੈਨੂੰ ਇੰਨਾ ਵਧੀਆ ਜੋ ਗੱਡੀ ਬਾਰੇ ਡਾਇਗਨੋਜ਼ ਆ, ਕੁਛ ਨਹੀਂ ਆ, ਕੁਛ ਵੀ ਨਹੀਂ ਲਾਇਆ ਬਾਈ ਜੀ, ਦਿਖਦੀ ਵੀ ਨਹੀਂ ਆ।
ਤੁਸੀਂ ਮੈਨੂੰ ਦੱਸੋ ਵੀ ਐਮਸੀਲ ਕਿੰਨੀ ਕੁ ਲਾਈ? ਮੈਂ ਲਾਈ ਹੈ।
ਨਹੀਂ, ਉਹ ਜੋ ਲਾਇਆ ਉਹ ਜਿੱਥੇ ਕੋਈ ਪ੍ਰੋਬਲਮ ਸੀਗੀ ਉੱਥੇ ਉਨੀ ਜਗ੍ਹਾ ਲਈ ਲਾਇਆ, ਨਾ ਕਿ ਉਹਨੂੰ ਬਾਹਰੋਂ ਉਹਨੂੰ ਚੇਪਣ ਲਈ ਲਾਇਆ।
ਜਿੱਥੇ ਵੀ ਕੋਈ ਚੀਜ਼ ਹੋਊਗੀ ਬਾਈ ਜੀ, ਜਿਵੇਂ ਡਾਕਟਰ ਦੀ ਪੱਟੀ ਦੀ ਗੱਲ ਕੀਤੀ ਹੈ, ਜੇ ਵੈਦ ਕੋਈ ਕਾੜੇ ਦਿੰਦਾ, ਤੁਸੀਂ ਉਹਦੇ ਕਾੜਿਆਂ ਤੇ ਰੁਕਦੇ ਨਹੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਉਹ ਕਹਿੰਦੇ ਬਾਈ ਟੀਕਾ 2 ਲਾ, ਗਲੂਕੋਜ਼ ਦੀ ਬੋਤਲ ਲਾ, ਮੇਰੀ ਪੇਟ ਖਰਾਬ ਹੈ, ਲੂਜ਼ ਮੋਸ਼ਨ ਬੰਦ ਕਰ।
ਹਾਂਜੀ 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 ਹਾਂਜੀ, ਨਿਕਲੀ ਜਾਣ ਦੇ।
ਵੈਦ ਕਹਿੰਦਾ ਗੰਦ ਹੈ, ਨਿਕਲ ਰਹਿਣ ਦੇ, ਨਿਕਲੀ ਜਾ। ਜ਼ੁਕਾਮ ਲੱਗਾ, ਇਹ ਇੱਕ ਪ੍ਰੋਸੈਸ ਹੈ, ਇਹਨੂੰ ਅੰਦਰੋਂ ਫਿਲਟਰ ਹੋ ਲੈਣਾ।
ਫਿਲਟਰ ਆ, ਫਿਲਟਰ ਹੋ ਰਿਹਾ, ਫਿਲਟਰ ਹੋ ਰਿਹਾ, ਬਿਲਕੁਲ ਜੀ।
ਪਸ਼ੂਆਂ ਨੂੰ ਤੇ ਪਸ਼ੂਆਂ ਤੇ ਜੰਗਲਾਂ 'ਚ ਰਹਿੰਦੇ ਹੋਏ ਜਾਨਵਰਾਂ ਨੂੰ ਕੌਣ ਡਾਕਟਰ ਜਾ ਕੇ ਟ੍ਰੀਟਮੈਂਟ ਕਰਦਾ ਹੈ?
ਆਪਾਂ ਨੂੰ ਬੰਦ ਕਰਦੇ ਹਾਂ। ਹਾਂਜੀ, ਕੋਈ ਵੀ ਨਹੀਂ, ਨੈਚੁਰਲ, ਕੁਦਰਤੀ, ਬਿਲਕੁਲ।
ਕੁਦਰਤ ਕਰਦਾ। ਕੁਦਰਤ ਵੱਲੋਂ ਨੇਚਰ ਦੀ ਤਰੀਕੇ ਨਾਲ ਅਸੀਂ ਵੀ ਠੀਕ ਰਹਿੰਦੇ, ਫੋਰਨ 'ਚ ਵੀ ਇਹੀ ਹੈ।
ਫੋਰਨ 'ਚ ਵੀ ਇੱਦਾਂ ਹੀ।
ਅਸੀਂ ਜਿੰਨਾ ਚਿਰ ਡਾਕਟਰ ਪੁੱਠਾ ਸਿੱਧਾ ਕਰਕੇ ਦੋ ਵਾਰੀ ਸਾਲਾ ਪਿੱਛੋਂ ਚੌੜੇ ਨਹੀਂ ਕਰਾਉਂਦਾ, ਗਲਾ ਨਹੀਂ ਪੜਵਾਉਂਦਾ, ਹਨਾ, ਤੇ ਉਹ ਦੋ ਚਾਰ ਟੈਸਟ ਲਿਖ ਕੇ ਤਾਂ ਫਿਰ ਸਾਨੂੰ ਯਕੀਨ ਨਹੀਂ ਹੁੰਦਾ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਉਹਨਾਂ ਟਾਈਮ ਤਸੱਲੀ ਨਹੀਂ ਹੁੰਦੀ ਜੀ।
ਕੀ ਕਰੀਏ, ਜਿਹੜੀ ਟੈਕਨੋਲੋਜੀ ਚੇਂਜ ਹੋਈ ਹੈ ਨਾ ਜੀ, ਇਹਦੇ ਨਾਲ ਮਾਈਂਡ ਚੇਂਜ ਕਰਨ ਦੀ ਲੋੜ ਹੈ।
ਬਿਲਕੁਲ ਜੀ, ਸਹੀ ਹੈ ਬਾਈ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਸੋ ਤੁਹਾਡਾ ਧੰਨਵਾਦ ਹੈ ਵੀਰ ਜੀ, ਬਹੁਤ ਥੋੜਾ ਬਹੁਤਾ ਤੇਲ ਲੀਕ ਕਰ ਸਕਦਾ ਹੈ, ਕਿਉਂਕਿ ਇਹ ਚੀਜ਼ ਬਦਲਣੀ ਹੀ ਪਊ, ਤੁਸੀਂ ਛੱਡ ਜਾਣੀ ਹੈ।
ਨਹੀਂ ਨਹੀਂ ਬਾਈ ਜੀ, ਧੰਨਵਾਦ ਆ ਤੁਹਾਡਾ ਜਿਹੜਾ ਤੁਸੀਂ ਵੈਸੇ ਟਾਈਮ ਦਿੱਤਾ ਮੈਨੂੰ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ,
ਜੇ ਦੇਖੋ, ਇੱਕ ਮੈਂ ਸਾਰਿਆਂ ਨੂੰ ਕਹੂੰਗਾ ਵੀ ਦਿੱਲੀ ਚਾਹੇ ਤੁਹਾਡਾ ਜੋ ਟੇਸਟ ਹੈ ਬਾਈ, ਦਿੱਲੀ ਵਾਲੀਆਂ ਗੱਡੀਆਂ ਨੂੰ ਤੇ ਉਹਨਾਂ ਨੂੰ ਛੱਡ ਦਿਓ, ਡਾਕਾ ਤੁਹਾਡੀ ਜੇਬ ਤੇ ਪੈਣਾ ਹੈ।
ਬਿਲਕੁਲ ਬਿਲਕੁਲ ਬਾਈ ਜੀ, ਸਹੀ ਹੈ ਜੀ, ਬਿਲਕੁਲ ਜੀ।
ਗੱਡੀ ਲੈ ਲਓ, ਉੱਚੇ ਮਾਡਲ ਦੀ ਲੈ ਲਓ, ਸਕ੍ਰੈਪ ਵਾਲੀ ਗੱਡੀ ਨੂੰ ਸਕ੍ਰੈਪ ਦੇ ਵਿੱਚ ਲੈ ਲਓ, ਫਿਰ ਉਹਨੂੰ ਆਪਾਂ ਜੇ ਕਹੀਏ ਵੀ ਨਵੀਂ ਦੇ ਬਰੋਬਰ ਖੜੀ ਕਰ ਲਈਏ, ਖੜ ਨਹੀਂ ਸਕਦੀ।
ਉੱਚੇ ਮਾਡਲ ਦੀ ਲੈ ਲਓ, ਬਿਲਕੁਲ ਜੀ। ਹਾਂਜੀ, ਨਹੀਂ ਕਦੇ ਵੀ ਨਹੀਂ ਖੜ ਸਕਦੀ, ਨਹੀਂ ਨਹੀਂ, ਹੋ ਹੀ ਨਹੀਂ ਸਕਦਾ ਬਾਈ।
ਗੋਡੇ ਪੈਣ ਤੋਂ ਬਾਅਦ ਡਾਕਟਰ ਕਹਿੰਦਾ ਭਾਈ ਤੇਰੀ ਕਿਰਿਆ ਸੋਧੀ ਜਾਊਗੀ, ਇੰਗਲਿਸ਼ ਸੀਟ ਤੇ ਬਹਿਣਾ ਹੈ, ਡੰਡ ਬੈਠਕਾਂ ਨਹੀਂ ਲਾਉਣੀਆਂ ਤੇ ਮੈਰਾਥਨ ਨਹੀਂ ਕਰਨੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਰਾਈਟ ਆ ਬਾਈ।
ਰਾਈਟ ਕਿ ਰੋਂਗ ਭਾਜੀ? ਤੇ ਫਿਰ ਪੁਰਾਣੀ ਤੋਂ ਤਾਂ ਫਿਰ ਅਸੀਂ ਫਿਰ ਉਹੀ ਜ਼ੋਰ ਲਾਉਣਾ ਨਾ।
ਨਹੀਂ, 20 ਸਾਲ ਦਾ ਇੱਕ ਯੰਗ ਏਜ ਦਾ ਕੋਈ ਵੀ ਨੌਜਵਾਨ ਲਾ ਲਓ, ਲੜਕਾ ਲਾ ਲਓ, ਲੜਕੀ ਲਾ ਲਓ, ਤੇ ਉਹਨੂੰ 40, 45, 42 ਸਾਲ ਦੇ ਨਾਲ ਕੰਪੇਅਰ ਕਰਾਂਗੇ ਬਾਈ ਜੀ, ਕਿੱਥੋਂ ਹੋ ਜੂ?
ਪਰ ਬਾਈ ਜੀ ਅੱਜ ਪੁਰਾਣੀਆਂ ਖੁਰਾਕਾਂ ਤੇ ਪੁਰਾਣੇ ਤਰੀਕੇ ਨਾਲ ਜਿਹੜੇ ਬੰਦੇ ਕੰਮ ਕਰਦੇ ਆ, ਅੱਜ ਵੀ ਮੈਂ ਮੁੰਡਿਆਂ ਨਾਲੋਂ ਵੱਧ ਕੰਮ ਕਰਦਾ, ਬਿਮਾਰ ਸ਼ਮਾਰ ਨਹੀਂ ਰਹਿੰਦਾ, ਕਿਉਂਕਿ ਮੈਂ ਇੱਕ ਆਪਦੀ ਖਾਣ ਪੀਣ ਦਾ ਸਿਸਟਮ ਬਣਾ ਲਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਫਿੱਟ ਵੀ ਹੋ, ਸਭ ਕੁਝ ਹੈ ਵਧੀਆ ਬਾਈ। ਨਹੀਂ, ਉਹ ਵੀ ਹੈ ਸਭ ਤੋਂ ਵਧੀਆ ਬਾਈ ਜੀ, ਤੁਹਾਡੀ ਆ ਖੁਰਾਕ ਹੈ ਜਿਹੜਾ ਤੁਸੀਂ ਮਨ ਤੇ ਸਟ੍ਰੈਸ ਨਹੀਂ ਰੱਖਦੇ, ਜੋ ਸੱਚ ਬੋਲਦੇ ਹੋ, ਤੁਹਾਨੂੰ ਇੱਕ ਸੱਚ ਝੂਠ ਨੂੰ ਬੋਲਣ ਪਿੱਛੇ ਅੱਗੇ 100 ਝੂਠ ਨਹੀਂ ਬੋਲਣਾ ਪੈਂਦਾ। ਸਭ ਤੋਂ ਇਹ ਮੈਂ ਇਹ ਕਹਿੰਦਾ ਖਹਿੜਾ ਛੁੱਟ ਗਿਆ।
ਆਪਾਂ ਇੱਕ ਵਾਰੀ ਸੱਚ ਬੋਲ ਕੇ ਖਹਿੜਾ ਛਡਾ ਦੇ।
ਜੇ ਤੁਸੀਂ ਇੱਕ ਝੂਠ ਬੋਲਤਾ ਬਾਈ ਜੀ, ਤੇ ਅੱਗੋਂ ਤੁਹਾਨੂੰ ਕਸਟਮਰ ਨੇ ਕੁਐਸਚਨ ਕਰ ਲਏ ਉਹਦੇ ਰਿਗਾਰਡਿੰਗ, ਤੇ ਤੁਹਾਨੂੰ ਇੱਕ ਦੇ ਪਿੱਛੇ 10 ਝੂਠ ਹੋਰ ਬੋਲਣੇ ਪੈਣਗੇ। ਇਹ
ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਵੀ ਬਾਈ ਜੀ ਇੱਕ ਬੰਦੇ ਦੀ ਮੈਂ ਕਾਪੀ ਸਮਾਨ ਪਾ ਕੇ ਲੈ ਗਿਆ, ਰਾਤ ਹੀ ਉਹਦਾ ਮੈਨੂੰ ਫੋਨ ਆਇਆ, ਬਾਈ ਜੀ ਮਿਸ ਕਰਤੀ ਆ।
ਹਾਂਜੀ ਹਾਂਜੀ ਹਾਂਜੀ, ਹਾਂਜੀ, ਲੈ ਜਾਂਦੇ।
ਮੈਂ ਕਿਹਾ ਲੈ ਆਈ। ਇੱਕ ਜਿਹੜਾ ਬੰਦਾ ਪਹਿਲਾਂ ਨੈਗੇਟਿਵ ਹੈ ਉਹ ਲਾਸਟ ਤੱਕ ਨੈਗੇਟਿਵ ਤੁਰਿਆ ਜਾਊਗਾ ਬਾਈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਸਹੀ ਹੈ ਬਈ,
ਕਿਤੇ ਨਾ ਕਿਤੇ ਆਪਦੇ ਪਰਿਵਾਰ ਤੇ ਭੈਣ ਭਰਾ ਤੇ ਵਿਸ਼ਵਾਸ ਕਰਨਾ ਪਊ, ਦੁਨੀਆ ਵਿਸ਼ਵਾਸ ਤੇ ਖੜੀ ਹੈ।
ਬਿਲਕੁਲ ਜੀ। ਨਹੀਂ, ਮੈਂ ਬਾਈ ਜੀ ਕੱਲ ਤੁਹਾਡੇ ਕੋਲੇ ਗੱਡੀ ਛੱਡ ਕੇ ਗਿਆ, ਤੁਸੀਂ ਮੈਨੂੰ ਜੋ ਸੀ ਸਾਰਾ ਕੁਝ ਸਮਝਾਤਾ, ਤੇ ਮੈਂ ਇੱਕ ਵਿਸ਼ਵਾਸ ਤੇ ਹੀ ਤੁਹਾਡੇ ਕੋਲੇ ਆਇਆ ਸੀਗਾ ਤੇ ਵਿਸ਼ਵਾਸ ਤੇ ਹੀ ਗੱਡੀ ਛੱਡ ਕੇ ਗਿਆ ਸੀਗਾ, ਤੇ ਉਹ ਮੇਰਾ ਵਿਸ਼ਵਾਸ ਜਿੰਨਾ ਸੀਗਾ ਉਸ ਟਾਈਮ ਕੱਲ ਤੁਹਾਡੇ ਕੋਲੇ ਆਉਣ ਤੇ ਜਾਂ ਮੇਰੇ ਜਾਣ ਤੇ, ਤਾਂ ਮੈਂ ਕਹਿ ਸਕਦਾ ਉਸ ਤੋਂ ਇਸ ਟਾਈਮ ਮੇਰਾ ਤੁਹਾਡੇ ਤੇ ਡਬਲ ਹੋਇਆ, ਕਿਉਂਕਿ ਮੈਂ ਆਪਣੀ ਗੱਡੀ ਦੇਖ ਕੇ, ਤੁਹਾਡਾ ਕੰਮ ਕੀਤਾ ਦੇਖ ਕੇ, ਤੁਹਾਡੀ ਗੱਡੀ, ਮੇਰਾ ਮਤਲਬ ਗੱਡੀ ਦਾ ਦੇਖ ਕੇ ਕੰਡੀਸ਼ਨ ਵੀ ਯਾਰ ਮੇਰੀ, ਮਤਲਬ ਇਹ ਕਹਿੰਦਾ ਮੇਰਾ ਬਾਈ ਮਨ ਖੁਸ਼ ਹੋਇਆ, ਰੂਹ ਖੁਸ਼ ਹੋਈ ਆ ਵੀ ਯਾਰ ਮੇਰਾ ਗੱਡੀ ਦਾ ਕੰਮ ਹੋਇਆ ਤਾਂ ਸਹੀ ਹੈ।
ਅਸੀਂ ਤਾਂ ਕਹਿੰਦੇ ਵੀ ਸੀਸੀਟੀਵੀ ਫੁਟੇਜ ਪਈਆਂ ਹੈ।
ਪੈਸਾ ਮੇਰੇ ਲਈ ਕਿਸੇ ਲਈ ਵੀ ਮੈਟਰ ਨਹੀਂ ਕਰਦਾ, ਗੱਲ ਉਸ ਲਈ ਕੰਮ ਹੈ ਵੀ ਕੰਮ ਉਹਦਾ ਪ੍ਰੋਪਰ ਸਹੀ ਤਰੀਕੇ ਨਾਲ ਹੋਵੇ।
ਹੁਣ ਦੋ ਗੱਲਾਂ ਬਾਈ ਜੀ, ਬੈਕ ਕੰਪਰੈਸਰ ਆ, ਪਾਣੀ ਤੁਸੀਂ ਦੇਖਣਾ, ਥੋੜਾ ਬਹੁਤਾ ਸਿੰਮੂਗਾ, ਇੰਜੈਕਟਰਾਂ ਦੇ ਉੱਤੇ ਪਾਣੀ ਨਹੀਂ ਮਰਵਾਉਣਾ,
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਕੋਈ ਚੱਕਰ ਨਹੀਂ, ਮੈਂ ਮਰਵਾਉਂਦਾ ਨਹੀਂ ਬਾਈ ਜੀ, ਪਹਿਲਾਂ ਵੀ ਨਹੀਂ ਮਰਵਾਉਂਦਾ, ਸਾਫ਼ ਹੀ ਕਰਵਾਉਣਾ ਹੁੰਦਾ ਕੱਪੜੇ ਨਾਲ, ਕੱਪੜੇ ਨਾਲ, ਗਿੱਲਾ ਕੱਪੜਾ ਕੁਪੜਾ ਮਾਰ ਦੇਈਦਾ।
ਕਿਉਂਕਿ ਇੰਜੈਕਟਰ ਨਹੀਂ ਏਅਰ ਮਰਵਾ ਦਿਓ, ਠੀਕ ਹੈ। ਉਹ ਥੋੜਾ ਡੀਜ਼ਲ ਗਿਆ, ਮੈਂ ਨਹੀਂ ਮਾਰਿਆ, ਇਸ ਕਰਕੇ ਨਹੀਂ ਮਾਰਿਆ ਵੀ ਜੇ ਪਾਣੀ ਚਲਾ ਗਿਆ ਤਾਂ ਪ੍ਰੋਬਲਮ ਕ੍ਰੀਏਟ।
ਠੀਕ ਹੈ ਜੀ, ਸਹੀ ਹੈ ਬਾਈ, ਸਹੀ ਹੈ।
ਸੋ ਧੰਨਵਾਦ ਹੈ ਬਾਈ ਜੀ।
Thank you ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।